ਸੋ ਇਸ ਵੇਲੇ ਦੀ ਮਾੜੀ ਤੇ ਵੱਡੀ ਖਬਰ ਆ ਤੁਹਾਨੂੰ ਜਲੰਧਰ ਤੋਂ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਜਿਹੜੇ ਕਿ ਭਾਜਪਾ ਦੇ ਸੀਨੀਅਰ ਆਗੂ ਜਿਹੜੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੇ ਵਿੱਚ ਜਿੱਥੇ ਬਲਾਸਟ ਹੋਇਆ, ਧਮਾਕਾ ਹੋਇਆ ਔਰ ਦੱਸਿਆ ਜਾ ਰਿਹਾ ਗੱਡੀ ਵੀ ਜਿਹੜੀ ਆ ਟੁੱਟ ਗਈ ਹੈ ਔਰ ਸਾਰਾ ਹੀ ਸਮਾਨ ਜਿਹੜਾ ਚਕਨਾਚੂਰ ਹੋ ਗਿਆ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਾਂਗੇ। ਸੋ ਘਰ ਦੇ ਬਾਹਰ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਪੁਲਿਸ ਆ ਮੌਕੇ ਤੇ ਹੁਣ ਪਹੁੰਚੀ ਹੈ। ਤਸਵੀਰਾਂ ਇਸ ਵੇਲੇ ਤੁਹਾਨੂੰ ਦੇਰ ਰਾਤ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜਿਹੜੇ ਭਾਜਪਾ ਤੋਂ ਮਨੋਰੰਜਨ ਕਾਲੀਆ ਨੇ ਉਹਨਾਂ ਦੇ ਘਰ ਦੇ ਵਿੱਚ ਬਲਾਸਟ ਹੋਇਆ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਹੈ। ਔਰ ਜਲੰਧਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਦਿਨੋਂ ਦਿਨ ਜਿਹੜੀ ਖਰਾਬ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ। ਉੱਥੇ ਹੀ ਜਿਹੜੇ ਪੁਲਿਸ ਅਧਿਕਾਰੀ ਨੇ ਮੌਕੇ ਤੇ ਪਹੁੰਚੇ ਹੋਏ ਨੇ ਔਰ ਤੁਹਾਨੂੰ ਅੰਦਰ ਦਾ ਜਿਹੜਾ ਮਾਹੌਲ ਆ ਸਾਂਝਾ ਕਰਾਂਗੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਸ ਜਗ੍ਹਾ ਦੇ ਉੱਪਰ ਜਿਹੜਾ ਬਲਾਸਟ ਹੋਇਆ ਔਰ ਤਸਵੀਰਾਂ ਇਸ ਵੇਲੇ ਲਗਾਤਾਰ ਜਿਹੜੀਆਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ।
ਸੋਨੂੰ ਯਾਰ, ਇਧਰੋਂ ਆ ਜਾਓ ਨਾ।
ਜਲੰਧਰ ਤੋਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਜਿਹੜਾ ਦੇਖ ਸਕਦੇ ਹੋ ਭਾਜਪਾ ਦੇ ਸੀਨੀਅਰ ਆਗੂ ਜਿਹੜੇ ਔਰ ਡਿਪਟੀ ਸੀਐਮ ਰਹਿ ਚੁੱਕੇ ਮਨੋਰੰਜਨ ਕਾਲੀਆ, ਭਾਜਪਾ ਦੇ ਆਗੂ ਔਰ ਜਲੰਧਰ ਭਾਜਪਾ ਸੌਰੀ ਕੈਬਨਿਟ ਮਿਨਿਸਟਰ ਰਹਿ ਚੁੱਕੇ।
ਕਾਫੀ ਜਿਹੜੇ ਕਿ ਹਾਲਾਤ ਤੁਸੀਂ ਦੇਖ ਰਹੇ ਹੋ ਕੀ ਹਾਲਾਤ ਹੈ।
ਸੋ ਤਸਵੀਰਾਂ
ਸੋ ਜਦੋਂ ਇਹਨਾਂ ਦੇ ਜਿਹੜੇ ਮੰਜ਼ਿਲ
ਜਲੰਧਰ ਤੋਂ ਤੁਹਾਨੂੰ ਸਾਂਝੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਔਰ ਆਹ ਦੇਖ ਸਕਦੇ ਹੋ ਕਿ ਜਿਹੜਾ ਸਾਰਾ ਹੀ ਜਿਹੜਾ ਕੱਚ ਹੈ ਚਕਨਾ ਚੂਰ, ਇੱਥੇ ਜਿਹੜੇ ਦਰਵਾਜ਼ੇ ਔਰ ਬਲਾਸਟ ਜਿਹੜਾ ਬੜਾ ਹੀ ਕਹਿੰਦੇ ਧਮਾਕਾ ਜਿਹੜਾ ਜ਼ੋਰ ਸ਼ੋਰ ਦੇ ਨਾਲ ਜ਼ਬਰਦਸਤ, ਗੱਡੀ ਦੇ ਜਿਹੜੇ ਸ਼ੀਸ਼ੇ ਆ ਉਹ ਟੁੱਟੇ ਹੋਏ ਆ ਔਰ ਤਸਵੀਰਾਂ ਤੁਹਾਨੂੰ ਇਸ ਨੇ ਰਾਤ ਜਿਹੜਾ ਜੋ ਕਿ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਜਿਹੜੇ ਸਾਂਝੇ ਕੀਤੇ ਜਾ ਰਹੇ ਨੇ।
ਹੋਇਆ ਜਾਂ ਕਿਸ ਕਾਰਨ ਬਲਾਸਟ ਹੋਇਆ, ਫਿਲਹਾਲ ਸੀਸੀਟੀਵੀ ਕੈਮਰੇ
ਔਰ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ ਬਲਾਸਟ ਹੋਣ ਤੋਂ ਬਾਅਦ ਹੁਣ ਭਾਰੀ ਪੁਲਿਸ ਬਲ ਜਿਹੜਾ ਮੌਕੇ ਤੇ ਇੱਥੇ ਤਾਇਨਾਤ ਕੀਤਾ ਗਿਆ।
ਦੱਸਦੇ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਕਿ ਬਹੁਤ ਵੱਡਾ ਜਿਹੜਾ ਕਿ ਖੱਡਾ ਜਿਹੜਾ ਕਿ ਹੋਇਆ, ਤੁਸੀਂ ਦੇਖ ਸਕਦੇ ਹੋ
ਥਾਣਾ 3 ਦੀ ਬਿਲਕੁਲ ਨਾਲ ਹੀ ਜਿਹੜਾ ਕੁਛ ਹੀ ਦੂਰੀ ਤੇ ਜਿਹੜਾ ਉਹਨਾਂ ਦਾ ਘਰ ਹੈ
ਬਿਲਕੁਲ ਇਹ ਇਸ ਜਗ੍ਹਾ ਦੇ ਉੱਪਰ ਇੱਕ ਖੱਡਾ ਜਿਹੜਾ ਹੋਇਆ।
ਔਰ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਪੰਜਾਬ ਦੇ ਵਿੱਚ ਭਾਜਪਾ ਆਗੂ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦਾ ਤੁਹਾਨੂੰ ਜਿਹੜਾ ਇਸ ਵੇਲੇ ਮਾਹੌਲ ਤੁਹਾਨੂੰ ਸਾਂਝਾ ਕਰ ਰਹੇ ਆ।
ਉਹ ਫਿਲਹਾਲ ਇਹ ਖੱਡਾ ਹੋਣ ਦਾ ਕਾਰਨ ਤਾਂ ਨਹੀਂ ਪਤਾ ਚੱਲ ਸਕਿਆ, ਲੇਕਿਨ ਤੁਹਾਨੂੰ ਦੱਸ ਦਈਏ ਕਿ ਬਲਾਸਟ ਜਿਹੜਾ ਕਿ ਬਹੁਤ ਜ਼ਬਰਦਸਤ ਹੋਇਆ। ਤੁਸੀਂ ਤਸਵੀਰਾਂ ਬਿਲਕੁਲ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਜਲੰਧਰ ਟਾਈਮ।
ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਤਸਵੀਰਾਂ ਦੇਖ ਰਹੇ ਹੋ ਕਿ ਜਲੰਧਰ ਦੇ ਥਾਣਾ 3 ਦੇ ਬਿਲਕੁਲ ਨਾਲ ਜਿਹੜਾ ਕਿ ਬੀਜੇਪੀ ਦੇ ਵੱਡੇ ਨੇਤਾ ਜਿਹੜੇ ਕਿ ਮਨੋਰੰਜਨ ਕਾਲੀਆ ਜੀ ਤੋਂ ਉਹਨਾਂ ਦੇ ਘਰ ਇੱਕ ਬਹੁਤ ਵੱਡਾ ਜਿਹੜਾ ਬਲਾਸਟ ਹੁੰਦਾ।
ਔਰ ਸਰ, ਹੋਇਆ ਕਿੱਦਾਂ ਸੀਗਾ, ਪਤਾ ਲੱਗਾ ਕੁਝ?
ਉਹ
ਸੋ ਦੇਖ ਸਕਦੇ ਹੋ ਕਾਲੀਆ ਸਾਹਿਬ, ਕਾਲੀਆ ਸਾਹਿਬ, ਹੋਇਆ ਕਿੱਦਾਂ ਜੀ, ਕਿਸ ਤਰੀਕੇ ਮਤਲਬ ਕਿ ਘਟਨਾ ਜਿਹੜੀ ਵਾਪਰੀ ਸਾਰੀ?
1:30 ਦੇ ਵਿੱਚ ਹੈ ਬਲਾਸਟ ਹੋਇਆ ਤੇ ਮੈਂ ਲੱਗਾ, ਮੈਂ ਕਿਹਾ ਸ਼ਾਇਦ ਟਰਾਂਸਫਾਰਮਰ ਫਟਿਆ ਇੱਥੇ, ਕਿਉਂਕਿ ਜਨਰਲੀ ਹੋ ਜਾਂਦਾ ਇੱਥੇ, ਕਿਉਂਕਿ ਓਵਰਲੋਡ ਦੇ ਕਾਰਨ ਹੁੰਦਾ ਹੈ।
ਜੀ।
ਫਿਰ ਮੈਂ ਮਾਈਂਡ 'ਚ ਸੁੱਤਾ ਹੋਇਆ ਸੀ ਨਾ ਉਦੋਂ ਮੈਂ, ਤੇ ਉਦੋਂ ਫਿਰ ਆ ਕੇ ਫਿਰ ਮੈਨੂੰ ਸਿਸਟਰ ਨੇ ਜਗਾਇਆ ਕਿ ਪਹਿਲਾਂ ਇਹਨਾਂ ਨੂੰ ਬਾਹਰੋਂ ਲੋਕਾਂ ਨੇ ਵੀ ਢਾਬੇ ਤੋਂ ਉਹਨਾਂ ਨੇ ਇਕੱਠੇ ਹੋ ਕੇ ਆਏ ਤੇ ਕਹਿੰਦੇ ਇੱਥੇ ਕਾਫੀ ਬਲਾਸਟ ਹੋਇਆ ਇੱਥੇ। ਤੇ ਫਿਰ ਦੇਖਿਆ ਕਿ ਗ੍ਰਨੇਡ ਵਗੈਰਾ ਅਟੈਕ ਹੈ ਜਾਂ ਕੀ ਹੈ, ਦਰਵਾਜ਼ੇ ਸਾਰੇ ਟੁੱਟ ਗਏ, ਜਿਹੜੀ ਪਾਰਟੀਸ਼ਨ ਹੈ ਉਹ ਟੁੱਟ ਗਈ ਹੈ, ਖਾਣੇ ਵਾਲੇ ਕਮਰੇ ਤੱਕ ਟ੍ਰੈਮਰ ਗਿਆ। ਆਹ ਜਿਹੜੇ ਆਪਣੇ ਡਰਾਇੰਗ ਰੂਮ ਦਾ ਦਰਵਾਜ਼ਾ ਆਪੇ ਚਿਟਕਨੀਆਂ ਖੁੱਲ ਗਈਆਂ।
ਜੀ।
ਸੋ ਹਿਲ ਗਿਆ ਟੋਟਲੀ। ਤੇ ਫਿਰ ਮੈਂ ਪੁਲਿਸ ਨੂੰ ਵੀ, ਆਫਿਸਰ ਨੂੰ ਫੋਨ ਕੀਤੇ, ਉਠਾਇਆ ਨਹੀਂ। ਫਿਰ ਮੈਂ 3 ਨੰਬਰ ਥਾਣੇ ਮੈਂ ਭੇਜਿਆ, ਆਪਣਾ ਗਨਮੈਨ ਭੇਜਿਆ।
ਜੀ।
ਪੁਲਿਸ ਆਈ, ਇਨਵੈਸਟੀਗੇਟ ਕਰ ਰਹੀ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕੁਛ ਹੀ ਦੂਰੀ ਤੇ ਥਾਣਾ ਜੇ।
ਉਹ ਤਾਂ ਸਾਹਮਣੇ ਹੀ ਹੈ ਜੀ। ਉਹ ਤਾਂ ਮੂੰਹ ਬੋਲਦੀ ਤਸਵੀਰ ਹੈ ਲਾਅ ਐਂਡ ਆਰਡਰ ਦੀ। ਤਾਂ ਜਿਹੜੇ ਹਾਲਾਤ ਹੈਗੇ ਆ।
ਸੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਦੇਰ ਰਾਤ, ਔਰ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਹੋਣਾ ਦੇ ਘਰ ਦੀ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ, ਜਿੱਥੇ ਇਹ ਜਿਹੜਾ ਮਾਮਲਾ ਸਾਰਾ ਹੋਇਆ ਔਰ ਉੱਥੇ ਹੀ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚਿਆ। ਔਰ ਕਾਲੀਆ ਸਾਹਿਬ ਦਾ ਕਹਿਣਾ ਕਿ ਉਹਨਾਂ ਨੂੰ ਅੰਦਰ ਸੋ ਰਹੇ ਸੀਗੇ ਜਦੋਂ ਇਹ ਆਵਾਜ਼ ਆਈ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਗਨਮੈਨ ਜਿਹੜਾ ਥਾਣਾ ਡਿਵੀਜ਼ਨ ਨੰਬਰ 3 ਦੇ ਵਿੱਚ ਭੇਜਿਆ ਕਿ ਮੇਰੇ ਘਰ ਦੇ ਵਿੱਚ ਇਹ ਘਟਨਾ ਹੋ ਗਈ ਹੈ। ਔਰ ਬੜੀ ਮਾੜੀ ਔਰ ਮੰਦਭਾਗੀ ਘਟਨਾ ਜਿਹੜੀ ਜਲੰਧਰ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ, ਦਿਨੋਂ ਦਿਨ ਜਿਹੜੀ ਸਥਿਤੀ ਉਹਦੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਬਲਾਸਟ, ਅੱਗੇ ਵੀ ਜਿਹੜਾ ਜਲੰਧਰ ਦੇ ਵਿੱਚ ਗ੍ਰਨੇਡ ਦਾ ਮਾਮਲਾ ਸਾਹਮਣੇ ਆਇਆ, ਸੋ ਅੱਜ ਜਿਹੜਾ ਇੱਥੇ ਬਲਾਸਟ ਹੋ ਗਿਆ। ਔਰ ਗੱਡੀ ਦੇ ਸ਼ੀਸ਼ੇ ਦੇਖੋ ਅੰਦਰੋਂ ਕਿੱਦਾਂ ਚਕਨਾਚੂਰ ਜਿਹੜੇ ਹੋਏ ਆ। ਉਹਨਾਂ ਦੀ ਆਪਣੀ ਗੱਡੀ ਜਿਹੜੀ ਖੜੀ ਹੈ, ਗੱਡੀ ਦੇ ਅੰਦਰ ਜਿਹੜਾ ਦੇਖੋ ਸ਼ੀਸ਼ੇ ਦੇ ਜਿਹੜੇ ਚਕਨਾਚੂਰ ਹੋ ਕੇ ਡਿੱਗੇ ਹੋਏ ਆ। ਔਰ ਕੁਝ ਹੀ ਦੂਰੀ ਤੇ ਇੱਥੇ ਥਾਣਾ ਡਿਵੀਜ਼ਨ ਨੰਬਰ 3 ਹੈ, ਜਿੱਥੇ ਸਾਰਾ ਇਹ ਵਾਕਿਆ ਹੋਇਆ। ਔਰ ਆਹ ਦੇਖੋ ਇੱਧਰ ਬਾਰੀਆਂ ਵੀ ਤੁਹਾਨੂੰ ਦਿਖਾਣੇ, ਪਰਲੇ ਪਾਸੇ ਟੁੱਟੀਆਂ ਹੋਈਆਂ। ਸੋ ਇੱਧਰ ਵੀ ਸੋ ਦੇਖ ਸਕਦੇ ਹੋ ਕਿ ਇੱਧਰ ਵੀ ਜਿਹੜਾ ਚਕਨਾਚੂਰ ਹੋਇਆ ਔਰ ਇਹ ਜਗ੍ਹਾ ਬਲਾਸਟ ਹੋ ਕੇ ਸਾਰਾ ਹੀ ਟੁੱਟ ਗਿਆ। ਔਰ ਤਸਵੀਰਾਂ ਦੇਰ ਰਾਤ ਤੁਹਾਨੂੰ ਜਿਹੜੀਆਂ ਸਾਂਝੇ ਕੀਤੇ ਜਾ ਰਹੀਆਂ, ਤਕਰੀਬਨ 1:45 ਵਜੇ ਦਾ, 1:30 ਵਜੇ ਦਾ ਸਮਾਂ ਹੋ ਗਿਆ। ਔਰ ਉਹਨਾਂ ਦੇ ਘਰ ਦੇ ਵਿੱਚ ਸਾਰੇ ਹੀ ਜਿਹੜੇ ਉਹਨਾਂ ਦੇ ਇਲਾਕੇ ਦੇ ਲੋਕ ਆ, ਸਪੋਰਟਰ ਨੇ, ਵੋਟਰ ਨੇ, ਜਿਹੜੇ ਇਕੱਠੇ ਹੋ ਕੇ ਇੱਥੇ ਪਹੁੰਚੇ ਨੇ। ਔਰ ਪੁਲਿਸ ਵੀ ਜਿਹੜੀ ਮੌਕੇ ਤੇ ਭਾਰੀ, ਹੁਣ ਭਾਰੀ ਬਲ ਪੁਲਿਸ ਦਾ ਬਾਹਰ ਤੈਨਾਤ ਕੀਤਾ ਗਿਆ। ਉਹਨਾਂ ਦੇ ਘਰ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਜਿਹੜਾ ਮਨੋਰੰਜਨ ਕਾਲੀਆ ਉਹਨਾਂ ਦਾ ਕਹਿਣਾ ਕਿ ਜਦੋਂ ਸੁੱਤੇ ਹੋਏ ਸੀਗੇ ਉਸ ਸਮੇਂ ਉਹਨਾਂ ਨੂੰ ਖੜਕਾ ਜਿਹੜਾ ਆਵਾਜ਼ ਆਈ ਹੈ, ਆਵਾਜ਼ ਆਉਣ ਤੋਂ ਬਾਅਦ ਉਹ ਆਪਣੇ ਗਨਮੈਨ ਨੂੰ ਜਿਹੜਾ ਭੇਜਦੇ ਨੇ ਔਰ ਜਿਹੜਾ 3 ਨੰਬਰ ਥਾਣੇ ਦੇ ਵਿੱਚ ਜਾ ਕੇ ਪੁਲਿਸ ਨੂੰ ਲੈ ਕੇ ਆਉਂਦੇ ਆ ਇੱਥੇ। ਔਰ ਭਾਜਪਾ ਦੇ ਲਗਾਤਾਰ ਜਿਹੜੀ ਲੀਡਰਸ਼ਿਪ ਹੈ ਇੱਥੇ ਪਹੁੰਚ ਰਹੀ ਉਹਨਾਂ ਦੇ ਘਰ ਦੇ ਵਿੱਚ, ਔਰ ਅੰਦਰ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਵੀ ਜਿਹੜੇ ਪਹੁੰਚ ਚੁੱਕੇ ਨੇ ਔਰ ਵੱਖ-ਵੱਖ ਲੀਡਰ ਜਿਹੜੇ ਉੱਥੇ ਪਹੁੰਚ ਰਹੇ। ਔਰ ਬਲਾਸਟ ਹੋਣ ਤੋਂ ਬਾਅਦ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪੰਜਾਬ ਦੇ ਔਰ ਜਲੰਧਰ ਦੇ ਲਾਅ ਐਂਡ ਆਰਡਰ ਦੇ ਸਿੱਧੇ ਸਵਾਲ ਜਿਹੜੇ ਖੜੇ ਹੁੰਦੇ ਨੇ ਕਿ ਲਾਅ ਐਂਡ ਆਰਡਰ ਸਥਿਤੀ ਜਿਹੜੀ ਬੜੀ ਹੀ ਖਰਾਬ ਜਿਹੜੀ ਚੱਲ ਰਹੀ ਹੈ। ਤਸਵੀਰਾਂ ਔਰ ਜਿੱਥੇ ਥਾਣਾ ਡਿਵੀਜ਼ਨ ਨੰਬਰ 3 ਦੀ ਕੁਝ ਹੀ ਦੂਰੀ ਤੇ ਜਿਹੜਾ ਸਾਰਾ ਵਾਕਿਆ ਹੋਇਆ ਔਰ ਬਾਰੀਆਂ ਜਿਹੜੀਆਂ, ਦਰਵਾਜ਼ੇ ਆ,
ਜਿਹੜਾ ਦਰਵਾਜ਼ੇ ਦਾ ਪਾਰਟ ਸੀਗਾ ਉਹ ਕਾਫੀ ਦੂਰ ਤੱਕ ਚਲੇ ਜਾਂਦਾ ਔਰ
ਦੇਖ ਸਕਦੇ ਹੋ ਕਿ ਜਿਹੜੇ ਦਰਵਾਜ਼ੇ ਸ਼ੀਸ਼ੇ ਆ ਟੁੱਟ ਗਏ ਨੇ ਔਰ ਇਨੋਵਾ ਗੱਡੀ ਜਿਹੜੀ ਖੜੀ ਹੈ ਉਹਨਾਂ ਦੀ, ਉਹਦੇ ਵੀ ਸ਼ੀਸ਼ੇ ਟੁੱਟ ਗਏ, ਤਾਂ ਅੰਦਰ ਜਿਹੜਾ ਚਕਨਾਚੂਰ ਜਿਹੜਾ ਹੋਏ ਪਏ ਸ਼ੀਸ਼ੇ ਔਰ ਕਾਫੀ ਜਿਹੜਾ ਨੁਕਸਾਨ ਆ ਹੋਇਆ। ਅੰਦਰ ਬੈਠੇ।
ਮੈਂ ਕਰ ਰਿਹਾ।
ਟੋਟਲ ਐਚਡੀ ਆ ਸਾਰੇ, ਪਿੱਛੇ ਜੇ HD ਕਰਾਏ ਸਾਰੇ, ਚੇਂਜ ਕਰਾਏ, ਟੋਟਲ ਸਾਰੇ ਐਚਡੀ ਹੈਗੇ ਆ।
ਸਰ, ਇਹ ਘਟਨਾ ਕਿੰਨੇ ਕੁ ਵਜੇ ਦੀ ਹੈ?
ਮੈਂ ਤੁਹਾਨੂੰ ਕੀ ਲੱਗਦਾ ਪਤਾ ਕਿ ਪਤਾ ਚੱਲ ਜਾਏਗਾ ਕਿ ਕਿੰਦੇ ਵੱਲੋਂ ਬਲਾਸਟ ਕੀਤਾ ਗਿਆ, ਜੋ ਵੀ ਹੋਏਗਾ, ਜੋ ਵੀ ਹੋਇਆ ਹੋਵੇਗਾ?
ਇਹ ਤਾਂ ਜਿਹੜੀ ਪੰਜਾਬ ਪੁਲਿਸ ਦਾ ਕੰਮ ਹੈ ਜੀ, ਉਹ ਕਰ ਰਹੇ ਹੈਗੇ ਆ।
ਜੀ।
ਸਰ, ਇਹ ਘਟਨਾ ਕਿੰਨੇ ਕੁ ਵਜੇ ਦੀ ਹੈ?
ਤੇ ਦੇਖ,
ਤਕਰੀਬਨ ਕਿੰਨੇ ਕੁ ਵਜੇ ਪਤਾ ਲੱਗਾ ਜੀ?
ਰਫਲੀ 12:30।
ਜੀ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਤੁਹਾਡੇ ਸਾਹਮਣੇ ਹੈ ਜੀ।
ਨਹੀਂ, ਅੰਦਰ ਕੀ ਨੁਕਸਾਨ ਕੀ ਕੀ ਹੋਇਆ ਜੀ?
ਅੰਦਰ ਤੱਕ ਟ੍ਰੈਮਰ ਦੇ ਨਾਲ ਤਾਂ ਅੰਦਰ ਤੱਕ ਸ਼ੀਸ਼ੇ ਟੁੱਟੇ ਆ।
ਜੀ।
ਬਾਕੀ ਆਹ ਜਿਹੜਾ ਫਰੰਟ ਤੇ ਨਜ਼ਰ ਆ ਰਿਹਾ ਜੋ ਮੇਨ ਮੇਨ ਹੈਗਾ।
ਜੀ।
ਸਰ, ਕਿਵੇਂ ਦੇਖਦੇ ਹੋ, ਕੁਝ ਕਦਮਾਂ 'ਚ 3 ਨੰਬਰ ਥਾਣਾ ਵੀ ਆ ਔਰ ਇੱਥੇ ਸਿਕਿਉਰਿਟੀ ਗਾਰਡ ਵੀ ਸੀਗੇ ਤੈਨਾਤ ਵੀ, ਲੇਕਿਨ ਉਹਨਾਂ ਦੇ ਹੌਸਲੇ ਵੀ ਬੁਲੰਦ, ਸਿੱਟ ਕੇ ਚਲੇ ਗਏ।
ਗਾਰਡ ਵੀ ਮੌਜੂਦ ਸੀ।
ਉਸ ਤਰ੍ਹਾਂ ਨੂੰ ਕਿਵੇਂ ਦੇਖਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ?
ਡੈਟਰੈਂਟ ਇਫੈਕਟ ਜਿਹੜਾ ਹੈਗਾ ਘਟਿਆ ਹੈ।
ਕਿਉਂਕਿ ਰਾਤ ਨੂੰ ਨਾਕੇ ਵੀ ਨਹੀਂ ਲੱਗਦੇ।
ਡੈਟਰੈਂਟ ਇਫੈਕਟ ਘਟਿਆ ਹੈ।
ਚੋਪੜੇ, ਇਹਨੂੰ ਕਿੱਦਾਂ ਦੇ ਇੱਥੇ ਖੱਡਾ ਵੀ ਹੋਇਆ, ਤੁਹਾਨੂੰ ਕੀ ਲੱਗਦਾ ਕਿ ਕਿਸ ਕਾਰਨਾਂ ਤੋਂ ਬਲਾਸਟ ਹੋਇਆ ਹੋਵੇਗਾ?
ਬਲਾਸਟ ਤਾਂ ਹੁਣ ਜਿਹਨੇ ਕੀਤਾ, ਜਿੱਥੇ ਜਿੱਥੇ ਜਾ ਕੇ ਗਿਰਿਆ ਹੋਏਗਾ, ਉਹ ਉੱਥੇ ਤਾਂ ਉਹ ਪਹਿਲਾਂ ਅਟੈਕ, ਉੱਥੇ ਤਾਂ ਪਹਿਲਾਂ ਉਹ ਖੱਡਾ ਕਰੇਗਾ ਨਾ ਜੀ।
ਬਿਲਕੁਲ ਬਿਲਕੁਲ
ਬਾਕੀ ਤਾਂ ਬਾਅਦ ਬਾਅਦ ਵਿੱਚ ਸਾਈਡਾਂ ਤੇ ਟ੍ਰੈਮਰ ਬਾਅਦ ਚ ਆਏਗਾ ਨਾ।
ਬਿਲਕੁਲ, ਜਿੱਦਾਂ ਸਾਈਡ ਦੇ ਦਰਵਾਜ਼ੇ ਆ, ਉਹ ਵੀ ਕਾਫੀ ਦੂਰ ਤੱਕ ਗਏ ਉਹਨਾਂ ਦੇ ਪਾਰਟਸ, ਔਰ ਜਿਹੜਾ ਕੀ ਹੈ ਸ਼ੀਸ਼ਾ ਇਨੋਵਾ ਦਾ ਤੋਂ ਇਹਦੇ ਵੀ ਟੁੱਟ ਚੁੱਕਾ, ਅੰਦਰ ਦੀਆਂ ਲਾਈਟਾਂ ਤੱਕ ਸੀਗੀਆਂ, ਉਹ ਵੀ ਉਖੜ ਕੇ ਬਾਹਰ ਆ ਚੁੱਕੀਆਂ।
ਤਾਂ ਹਾਲੇ ਮਤਲਬ ਕਿ ਇਹਦਾ ਫਸਟ ਹੈਂਡ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਲੋਕ ਡਿਸਕਸ ਕਰਦੇ ਹੈਗੇ ਆ। ਇਸ ਤੋਂ ਬਾਅਦ ਦੇਖਦੇ ਆ ਕਿ ਹੌਲੀ ਹੌਲੀ ਪਤਾ ਲੱਗੇਗਾ।
ਸਰ, ਲੋਕਾਂ ਦੇ ਨੁਮਾਇੰਦਿਆਂ ਦੇ ਨਾਲ ਇਹ ਕੁਝ ਹੋ ਰਿਹਾ ਜੋ ਕਿ ਲੋਕਾਂ ਦੀ ਸੇਵਾ ਕਰਦੇ ਨੇ, ਤੇ ਲੋਕ ਪਬਲਿਕ ਕਿੱਥੇ ਜਾਏਗੀ? ਪਬਲਿਕ ਕਿੱਥੇ ਖੜੀ ਹੈ?
ਇਹ ਤਾਂ ਤੁਸੀਂ, you are the best ਜੱਜਸ, ਤੁਸੀਂ ਕਰੋਗੇ ਜੀ ਇਹਦੇ ਬਾਰੇ ਡਿਸਕਸ ਤਾਂ।
ਉਹੀ ਨਾ, ਪਬਲਿਕ ਕਿੱਥੇ ਸੇਫ? ਜੇ ਹੀ ਨਹੀਂ ਸੇਫ ਹੈਗੇ, ਜਿਹੜੇ ਲੋਕਾਂ ਨਾਲ ਨੁਮਾਇੰਦੇ ਨਹੀਂ ਸੇਫ, ਪਬਲਿਕ ਕਿੱਥੋਂ ਸੇਫ ਹੈ ਜੀ?
ਇਹ ਤੁਸੀਂ, you are the best ਜੱਜਸ ਜੀ, ਤੁਸੀਂ ਦੇਖੋਗੇ ਇਹਦੇ ਬਾਰੇ।
ਹਾਂ ਸਰ, ਪਲੀਜ਼।
ਬਿਲਕੁਲ ਤਸਵੀਰਾਂ ਜਿਹੜੀਆਂ
ਸੋ ਮੌਕੇ
ਸੋ ਜਿਹੜਾ ਵਾਕਿਆ ਜਿਹੜਾ ਜਲੰਧਰ ਦੇ ਵਿੱਚ ਹੋਇਆ, ਉੱਥੇ ਤੁਸੀਂ ਦੇਖ ਸਕਦੇ ਹੋ ਜਿਹੜੇ ਕਾਲੀਆ ਸਾਹਿਬ
ਵੱਡੀ ਇਨੋਵਾ ਖੜੀ ਆ।
ਸੋ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਉੱਚ ਅਧਿਕਾਰੀ ਜਿਹੜੇ ਕੀ ਆ ਉਹ ਮੌਕੇ ਤੇ ਪਹੁੰਚ ਚੁੱਕੇ ਔਰ ਕੈਮਰੇ ਤੱਕ ਦੇ ਵਿੱਚ ਖੰਗਾਲੇ ਗਏ ਆ।
ਦਾ ਕਹਿਣਾ ਕਿ ਉਹ ਅੰਦਰ ਸੋ ਰਹੇ ਸੀਗੇ, ਉਸ ਤੋਂ ਬਾਅਦ ਜਿਹੜੀ ਇਹ ਘਟਨਾ ਸਾਰੀ ਵਾਪਰੀ ਹੈ। ਸੋ ਦੱਸ ਦਈਏ ਕਿ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਨੇ ਭਾਜਪਾ ਦੇ ਵਿੱਚ।
ਸੋ this is the part of investigation. ਸੋ ਫਿਲਹਾਲ ਜਿਹੜੇ
ਆ ਮਨੋਰੰਜਨ ਕਾਲੀਆ ਹੋਣਾ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਬਲਾਸਟ ਹੋਇਆ।
ਬੋਲੀ ਬਹੁਤ ਜ਼ਬਰਦਸਤ ਹੋਇਆ।
ਸੋ ਵੱਖ-ਵੱਖ ਅਹੁਦਿਆਂ ਤੇ ਜਿਹੜਾ ਕਿ ਰਹਿ ਚੁੱਕੇ ਨੇ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਿਹਾ, ਜਿੰਨਾ ਕਿ ਸਾਰੀ ਲੀਡਰਸ਼ਿਪ ਦੇ ਨਾਲ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਉਹਨਾਂ ਦੀ ਰਿਹਾਇਸ਼ ਆ, ਉੱਥੇ ਦੀਆਂ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਔਰ ਜਦੋਂ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਘਟਨਾ ਹੋਈ ਹੈ ਤਾਂ ਉਸ ਵੇਲੇ ਜਿਹੜਾ ਉਹਨਾਂ ਨੇ ਖੁਦ ਆਪਣਾ ਗਨਮੈਨ ਜਿਹੜਾ ਉਹ ਖੁਦ ਦੱਸ ਰਹੇ ਕਿ ਗਏ ਤਾਂ ਉਹਨਾਂ ਨੇ ਥਾਣੇ ਵਿੱਚ ਜਿਹੜੀ ਸੂਚਨਾ ਦਿੱਤੀ ਹੈ।
ਕੱਲ੍ਹ ਜਿੱਥੇ ਦੇਰ ਰਾਤ ਜਿਹੜਾ ਬਲਾਸਟ ਹੁੰਦਾ ਹੈ ਤੇ ਆ ਜਾਂਦੇ।
ਸੋ ਇਹ ਹੁਣ ਵਾਕਿਆ ਜਿਹੜਾ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ।
ਸੋ ਬਿਲਕੁਲ ਆਪਾਂ ਉਹ ਕਰ ਰਹੇ। ਸੋ ਕਾਲੀ ਕੁਝ ਪਤਾ ਲੱਗਿਆ, ਏਸੀਪੀ ਸਾਹਿਬ ਅੰਦਰ ਬੈਠੇ ਸੀ, ਕੈਮਰੇ ਖੰਗਾਲ ਰਹੇ ਸੀ ਕੁਝ?
ਨਹੀਂ, ਇਨਵੈਸਟੀਗੇਟ ਮੈਂ ਰਾਜੂ, ਮੈਂ ਉਹਨਾਂ ਨੇ ਦੇਖੇ ਹੈ, ਉਹ ਹੀ ਕੰਗਾਲ ਰਹੇ ਆ।
ਜੀ।
ਮੈਂ ਤਾਂ ਦੇਖਿਆ ਨਹੀਂ ਕੈਮਰਾ ਸੀਸੀਟੀਵੀ, ਬਾਕੀ ਸੀਸੀਟੀਵੀ ਚ ਆਏਗਾ, ਆਇਆ ਹੈ ਉਸ।
ਕਾਫੀ ਉੱਚ ਅਧਿਕਾਰੀ ਆਏ, ਤੁਹਾਨੂੰ ਕੁਝ ਦੱਸਿਆ ਉਹਨਾਂ ਨੇ ਕਿ ਜੀ ਬਲਾਸਟ ਕਿਸ ਕਾਰਨ ਨਾਲ ਹੋਇਆ ਕੁਝ?
ਹਾਲੇ ਕੁਛ ਨਹੀਂ ਪਤਾ, ਹਾਲੇ ਤਾਂ ਫੋਰੈਂਸਿਕ ਐਕਸਪਰਟਸ ਆਉਣਗੇ, ਬਾਕੀ ਦੇਖਣਗੇ ਕੀ ਹੈ।
ਜੀ।
ਇਹ ਕਿੰਨੇ ਕੁ ਵਜੇ ਦਾ ਟਾਈਮ ਸੀ ਸਰ?
1:30 ਦੇ ਵਿੱਚ ਵਿੱਚ ਹੈ।
ਅੱਛਾ, 1:30 ਦੇ ਵਿੱਚ।
ਮੈਂ ਫਿਲਹਾਲ ਤਾਂ ਸੀਸੀਟੀਵੀ ਜੋ ਦੇਖਿਆ ਉਹਨਾਂ ਤੁਹਾਡੇ ਨਾਲ ਹਜੇ ਗੱਲ ਸਾਂਝੀ ਨਹੀਂ ਕੀਤੀ ਗਈ ਉਹਨਾਂ ਵੱਲੋਂ।
ਮੈਂ ਦੇਖੀ ਨਹੀਂ ਜੇ ਸੀਸੀਟੀਵੀ, ਮੈਂ ਨਹੀਂ ਦੇਖਿਆ, ਉਹ ਹੈ ਰਿਕਾਰਡਿੰਗ ਹੈ।
ਨਹੀਂ, ਚਲੋ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਤੁਹਾਡਾ ਹਜੇ ਗੱਲ ਸਾਂਝੀ ਨਹੀਂ ਕੀਤੀ ਇਸ ਗੱਲ ਬਾਰੇ।
ਹਾਂ, ਨਹੀਂ ਕਰਦੇ, ਇਨਵੈਸਟੀਗੇਸ਼ਨ ਕਰਦੇ।
ਚਲੋ, this is the part of investigation.
ਮੈਂ Investigation ਤੇ ਦਖਲ ਨਹੀਂ ਦਿੱਤਾ ਉਹਨਾਂ ਨੂੰ ਜੋ ਕਰਦੇ।
ਜੀ।
ਸੋ ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫਿਰ ਦੱਸ ਦਈਏ ਕਿ ਜਲੰਧਰ ਦਾ ਤੁਹਾਨੂੰ ਇਹ ਜਿਹੜਾ ਮਾਮਲਾ ਸਾਂਝਾ ਕਰ ਰਹੇ ਹਾਂ, ਜਲੰਧਰ ਦੇ ਵਿੱਚ ਜਿੱਥੇ ਕਿ ਵੱਖ-ਵੱਖ ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਹੇ ਆ ਔਰ ਉਹਨਾਂ ਦਾ ਜਿਹੜਾ ਹਾਲ ਜਾਣਨ ਦੇ ਲਈ ਪਰਿਵਾਰ ਦੇ ਨਾਲ ਜਿਹੜਾ ਉੱਥੇ ਮਨੋਰੰਜਨ ਕਾਲੀਆ ਉਹਨਾਂ ਦੇ ਪਰਿਵਾਰ ਦੇ ਕੋਲ ਪਹੁੰਚ ਰਹੇ ਆ। ਤਸਵੀਰਾਂ ਬਿਲਕੁਲ ਦੇਰ ਰਾਤ ਲਾਈਵ ਹੋਣ ਦਾ ਮਕਸਦ ਹੈ ਕਿ ਜਲੰਧਰ ਦੀ ਜਿਹੜੀ ਘਟਨਾ ਜਿਹੜੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਨੁਮਾਇੰਦੇ ਜਿਹੜੇ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ, ਔਰ ਜਲੰਧਰ ਦੇ ਲਾਅ ਐਂਡ ਆਰਡਰ ਤੇ, ਪੰਜਾਬ ਦੇ ਲਾਅ ਐਂਡ ਆਰਡਰ ਤੇ ਬੜੇ ਵੱਡੇ ਸਵਾਲ ਹੈ ਜਿਹੜੇ ਚੱਕੇ ਜਾ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੰਨੀ ਮਾੜੀ ਸਥਿਤੀ ਜਿਹੜੀ ਹੋ ਗਈ ਹੈ ਕਿ ਲੋਕਾਂ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਨਾਲ ਇਹ ਘਟਨਾ ਹੋ ਰਹੀ ਤੇ ਆਮ ਲੋਕ ਇੱਥੇ, ਪਬਲਿਕ ਜਿਹੜੀ ਹੈ ਖੜੀ ਹੈ, ਪਬਲਿਕ ਕਿੱਥੇ ਸੇਫ ਹੈ? ਸੋ ਦੇਰ ਰਾਤ ਸ਼ੀਤਲ ਅੰਗੁਰਾਲ ਵੀ ਪਹੁੰਚ ਚੁੱਕੇ ਨੇ। ਔਰ ਅੰਗੁਰਾਲ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇੰਨੀ ਵੱਡੀ ਘਟਨਾ ਹੋਈ ਹੈ ਜੀ ਜਲੰਧਰ ਦੇ ਵਿੱਚ?
ਬਹੁਤ ਮਾੜਾ ਕੰਮ ਹੈ ਜੀ। ਕਿ ਅਗਰ 100 ਕਦਮ ਦੂਰ ਜਿੱਥੇ ਪੁਲਿਸ ਸਟੇਸ਼ਨ ਹੈ, ਸਾਡੇ ਪੂਰਵ ਮੰਤਰੀ, ਪੂਰਵ ਪ੍ਰਦੇਸ਼ ਪ੍ਰਧਾਨ ਮਨੋਰੰਜਨ ਕਾਲੀਆ ਜੀ, ਜਿਨ੍ਹਾਂ ਦੇ ਬਹੁਤ ਇਸ ਪੰਜਾਬ ਨੂੰ ਦੇਣ ਹੈ ਪਰਿਵਾਰ ਦੀ, ਤੇ ਮੈਂ ਦੇਖਦਾ ਕਿ ਅੱਜ ਅਗਰ ਇਦਾਂ ਦੇ ਪਰਿਵਾਰ ਨਹੀਂ ਸੇਫ, ਜਿਨ੍ਹਾਂ ਦੇ ਵਿੱਚ ਕਈ ਵਾਰ ਉਹਨਾਂ ਨੇ ਇਸ ਪੰਜਾਬ ਦੀ ਸੇਵਾ ਕੀਤੀ, ਪਿਤਾ ਜੀ ਤੋਂ ਲੈ ਕੇ ਕਾਲੀਆ ਜੀ ਨੇ, ਅੱਜ ਦੀ ਡੇਟ ਦੇ ਵਿੱਚ, ਅੱਜ ਦੇ ਇਦਾਂ ਦੇ ਹਾਲਾਤ 'ਚ ਦੇਖੋ, ਇਹ ਬਲਾਸਟ ਨਹੀਂ ਲੱਗ ਰਿਹਾ, ਦੇਖੋ ਜੀ, ਦਹਿਸ਼ਤ ਦਾ ਮਾਹੌਲ ਹੈ ਕਿ ਪਰਿਵਾਰ ਦਾ ਕੋਈ ਜੀ ਦਾ ਨੁਕਸਾਨ ਨਹੀਂ ਹੋਇਆ।
ਸਰ,
ਲੀਡਰ ਲੋਕ ਨਹੀਂ ਸੇਫ ਹੈਗੇ ਤੇ ਫਿਰ ਆਮ ਬੰਦਾ ਕਿੱਥੇ ਸੇਫ ਹੈ ਜੀ?
ਮੈਨੂੰ ਲੱਗਦਾ ਕਿ ਇਹ ਦੇਖੋ ਤੁਸੀਂ, ਪੁਲਿਸ ਨਹੀਂ ਮੈਨੂੰ ਲੱਗਦਾ ਪਹੁੰਚੀ ਤਾਂ ਕਹਿੰਦੇ ਪੂਰੀ।
ਅੰਗੁਰਾਲ ਸਾਹਿਬ, ਜਦੋਂ ਉਹ ਕਹਿੰਦੇ ਖੁਦ ਗਨਮੈਨ ਭੇਜਿਆ ਜੀ, ਥਾਣਾ ਡਿਵੀਜ਼ਨ ਨੰਬਰ 3 ਤਾਂ ਬਹੁਤ ਲਾਗੇ ਹੈ ਇੱਥੇ।
ਹਾਲਾਤ ਬਹੁਤ ਬੁਰੇ ਹੈ, ਪੰਜਾਬ ਦੇ ਹਾਲਾਤ ਬਹੁਤ ਬੁਰੇ ਹੈ।
40 ਕਦਮ ਦੂਰ ਹੋਏਗਾ ਤੋਂ ਥਾਣਾ।
ਕਾਲੀਆ ਜੀ ਉਹ ਜਿਹਨੇ ਇਸ ਪੰਜਾਬ ਦੀ ਸ਼ਾਂਤੀ ਦੇ ਲਈ, ਇਹਨਾਂ ਦੇ ਪਿਤਾ ਜੀ ਨੇ, ਮਨੋਰੰਜਨ ਕਾਲੀਆ ਜੀ ਨੇ ਵੀ ਪੰਜਾਬ ਦੇ ਲਈ, ਸ਼ਾਂਤੀ ਦੇ ਲਈ ਅਨੇਕਾਂ ਵਾਰ ਇਸ ਪੰਜਾਬ ਨੂੰ ਆਪਣਾ ਮਤਲਬ ਕਿ ਸਮੇਂ ਦਿੱਤਾ ਜ਼ਿੰਦਗੀ ਦਾ ਜੋ ਅੱਜ ਉਹਨਾਂ ਉੱਤੇ ਹੈ। ਪਰ ਅਗਰ ਮਨੋਰੰਜਨ ਕਾਲੀਆ ਜਿਹੜੇ ਪੂਰਵ ਮਿਨਿਸਟਰ, ਪੂਰਵ ਪ੍ਰਦੇਸ਼ ਪ੍ਰਧਾਨ ਵਰਗਿਆਂ ਦੇ ਘਰਾਂ ਦੇ ਉੱਤੇ ਇਦਾਂ ਦੇ ਗ੍ਰਨੇਡ ਹਮਲੇ ਹੋਣਗੇ ਤੇ ਫਿਰ ਆਮ ਪੰਜਾਬ ਦੇ ਲੋਕ ਕਿੱਥੇ ਸੀ?
ਅੰਗੁਰਾਲ ਸਾਹਿਬ, ਇਹ ਪਹਿਲਾ ਗ੍ਰਨੇਡ ਹਮਲਾ ਨਹੀਂ, ਅੱਗੇ ਵੀ ਹੋ ਚੁੱਕੇ ਆ ਆਮ ਲੋਕਾਂ ਦੇ ਘਰਾਂ
ਅਗਲੇ ਵੀ ਗ੍ਰਨੇਡ ਹਮਲੇ ਨੂੰ ਜਿੱਦਾਂ ਤੁਸੀਂ ਦੇਖਿਆ ਹੀ ਹੈ, ਪਹਿਲੇ ਵੀ ਇੱਕ ਸਟੋਰੀ ਚੱਲੀ ਸੀ 15,000 ਨਾਲ ਕਹਿੰਦੇ ਗ੍ਰਨੇਡ ਬੰਦਾ। ਅੱਜ 15,000 ਬੰਦੇ ਦੀ ਵੈਲਿਊ ਹੈ। 15,000 ਰੁਪਏ ਮਗਰ ਲੋਕਾਂ ਦੇ ਘਰਾਂ ਦੇ ਗ੍ਰਨੇਡ ਹਮਲੇ ਹੋ ਰਹੇ ਆ। ਇਹ ਪੰਜਾਬ ਦੀ ਨਲਾਇਕੀ ਹੈ, ਪੰਜਾਬ ਦੀ ਨਲਾਇਕੀ। 15,000 ਰੁਪਏ ਪਿੱਛੇ ਅੱਜ ਡਾਕਟਰ ਅੰਬੇਦਕਰ ਸਾਹਿਬ ਦੇ ਜੇ ਸਟੈਚੂ ਨੂੰ ਅਗਰ ਖੰਡਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਉੱਥੇ ਜਿਹੜੇ ਨਾਅਰੇ ਲਗਾਏ ਜਾਣ ਖਾਲਿਸਤਾਨ ਦੇ, ਪਰ ਮੈਨੂੰ ਲੱਗਦਾ ਕਿ ਇਹ ਪੰਜਾਬ ਨੂੰ ਕਿੱਥੇ ਪੰਜਾਬ ਦਾ ਲਾਅ ਐਂਡ ਆਰਡਰ ਹੈ, ਲਾਅ ਐਂਡ ਆਰਡਰ ਫੇਲ ਹੈ ਪੰਜਾਬ।
ਸੋ ਦੇਖ ਸਕਦੇ ਹੋ ਕਿ ਸ਼ੀਤਲ ਅੰਗੁਰਾਲ ਹੋਰੀ ਪਹੁੰਚੇ ਨੇ ਰਾਤ, ਦੇਖ ਸਕਦੇ ਹੋ।
ਜਿਹੜਾ ਕਿ ਬੀਜੇਪੀ ਲੀਡਰ ਹੈ, ਉਹ ਵੀ
ਸੋ ਭਾਜਪਾ ਦੇ ਆਗੂ ਨੇ ਸ਼ੀਤਲ ਅੰਗੁਰਾਲ ਪਹੁੰਚ ਚੁੱਕੇ ਨੇ ਮਨੋਰੰਜਨ ਕਾਲੀਆ ਉਹਨਾਂ ਦੇ ਘਰ ਦੇ ਵਿੱਚ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੀ ਤਸਵੀਰ ਜਿਹੜੀ ਤੁਹਾਨੂੰ ਜਿਹੜੀ ਸਾਂਝੀ ਕਰ ਰਹੇ ਹਾਂ, ਜਿੱਥੇ ਸਾਰਾ ਜਿਹੜਾ ਮਾਮਲਾ ਹੋਇਆ। ਹਾਲੇ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਪਾਈ। ਪੁਲਿਸ ਨੇ ਜਿਹੜਾ ਇਸ ਚੀਜ਼ ਦੀ ਪੁਸ਼ਟੀ ਨਹੀਂ ਕੀਤੀ ਕਿ ਇਹ ਜਿਹੜਾ ਗ੍ਰਨੇਡ ਸਿੱਟਿਆ ਗਿਆ ਜਾਂ ਕੀ ਹੈ, ਗ੍ਰਨੇਡ ਅਟੈਕ ਹੈ ਔਰ ਜਾਂ ਬਲਾਸਟ ਕਿੱਦਾਂ ਹੋਇਆ।
ਨਾਲ ਦੇ ਜਿਹੜੇ ਗਲੀ ਦੇ ਲੋਕ ਸੀਗੇ ਤੋਂ ਉਹ ਉਹਨਾਂ ਵੱਲੋਂ ਜਦੋਂ ਦੇਖਿਆ ਗਿਆ ਕਾਫੀ ਵੱਡਾ ਧਮਾਕਾ ਉਹਨਾਂ ਵੱਲੋਂ ਸੁਣਿਆ ਗਿਆ, ਤਾਂ ਇਹ ਜਦੋਂ ਇਹਨਾਂ ਨੂੰ ਦੱਸਿਆ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਕਿ
ਜਿਹੜਾ ਤਾਂ ਨਹੀਂ ਇੱਧਰ ਹੈ।
ਦੱਸੀ ਕਿ ਹੁਣੇ ਸਾਨੂੰ ਜਾਂ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਈ ਰਿਕਸ਼ਾ ਦੇ ਜਿਹੜਾ ਸੁਣਨ ਜਾ ਰਿਹਾ ਕਿ ਈ ਰਿਕਸ਼ਾ ਦੇ ਨਾਲ ਬੰਦੇ ਆਏ ਸੀਗੇ ਜਿਹੜੇ ਇਸ ਨੂੰ ਅੰਜਾਮ ਦੇ ਕੇ ਗਏ ਨੇ ਇਸ ਘਟਨਾ ਨੂੰ। ਫਿਲਹਾਲ ਸੂਚਨਾ ਸਾਡੇ
ਗੋਰੀ ਭਾਈ, ਆਓ ਤੁਸੀਂ ਸਰ, ਆਜੋ, ਸਰ ਆਜੋ, ਆਜੋ ਸਰ, ਆਜੋ।
ਆਓ।
ਉਹਦੇ ਮੁਤਾਬਕ ਜਿਹੜਾ
ਸੋ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ
ਸੂਤਰਾਂ ਵੱਲੋਂ ਪਤਾ ਲੱਗਾ ਸੀ ਜਿਹੜਾ
ਮਨਪ੍ਰੀਤ ਜੀ ਢਿੱਲੋਂ ਸਾਹਿਬ ਜਿਹੜੇ ਮੌਕੇ ਤੇ ਪਹੁੰਚੇ ਆ ਔਰ ਇਸ ਟਾਈਮ ਜਾਂਚ ਜਿਹੜੀ ਹੈ ਉਹ ਆਪਣੇ ਜ਼ਿੰਮੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਔਰ
ਪ੍ਰਧਾਨ ਜੀ, ਇੱਧਰ ਆਓ,
ਜਿੱਦਾਂ ਕਿ ਆਲਾ ਪੁਲਿਸ ਅਧਿਕਾਰੀ ਹੁਣ ਮੌਕੇ ਤੇ ਪਹੁੰਚਣੇ ਸ਼ੁਰੂ ਹੋ ਗਏ, ਮਨਪ੍ਰੀਤ ਸਿੰਘ ਢਿੱਲੋਂ ਜਿਹੜੇ ਕਿ ਹੁਣ ਮੌਕੇ
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਜਿਹੜਾ ਬਲਾਸਟ ਜਿਹੜਾ ਹੋਇਆ, ਉਸ ਤੋਂ ਬਾਅਦ ਹੁਣ ਸੀਨੀਅਰ ਆਗੂ ਜਿਹੜੇ ਪਹੁੰਚੇ ਨੇ।
ਬਲਜੀਤ।
ਬਲਜੀਤ। ਜੀ।
ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਪਈ ਹੈ।
ਜੀ।
ਮੈਂ ਕੁਝ ਨਹੀਂ ਦੇਖਿਆ। ਸੋ ਆ ਕੇ ਉਹ ਸੀਸੀਟੀਵੀ ਵਗੈਰਾ ਖੰਗਾਲ ਰਹੇ ਆ।
ਜੀ।
ਉਹ ਸਾਰੀ ਇਨਫੋਰਮੇਸ਼ਨ ਆਈ, ਲਗਭਗ 1:30 ਵਜੇ ਦੇ ਵਿੱਚ ਹੋਇਆ।
ਵੈਸੇ ਪੁਲਿਸ ਦਾ ਤੁਹਾਡਾ ਲੇਟ ਆਉਣਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਆਪਾਂ?
ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੈ, ਜਿਸ ਤਰ੍ਹਾਂ ਦੀ ਹੈ।
ਤੁਸੀਂ ਜਦੋਂ ਤੁਹਾਡੇ ਜਿਹੜਾ ਉੱਥੇ ਬਲਾਸਟ ਹੋਇਆ ਜਾਂ ਉੱਥੇ ਜਿਹੜਾ ਟੋਇਆ ਪਿਆ, ਉਹਦੇ ਵਿੱਚ ਕਈ ਸਬੂਤ ਮਿਲਦੇ ਨੇ, ਗ੍ਰਨੇਡ ਹੈ, ਕੀ ਹੈ, ਉਹ ਜਿਹੜਾ ਕਿ ਸਾਰਾ ਕੁਝ ਦੱਬਿਆ ਜਾ ਰਿਹਾ, ਜ਼ਮੀਨ ਜਿਹੜੀ ਉੱਥੇ ਲੋਕੀ ਆਵਾਜਾਈ ਚੱਲ ਰਹੀ ਹੈ।
ਵੈਸੇ ਮੈਂ ਤਾਂ ਖੁਦ ਮਨਾ ਕੀਤਾ, ਸਾਰਿਆਂ ਨੂੰ ਰਿਕੁਐਸਟ ਕੀਤੀ ਕਿ ਵੀ ਨਾ ਕਰੋ, ਤੁਸੀਂ ਹਿਲਾਓ ਨਾ ਚੀਜ਼ਾਂ ਨੂੰ। ਸੋ ਪੱਤਰਕਾਰ ਭਰਾ ਹੀ ਆਏ ਹੈਗੇ ਆ, ਬਾਕੀ ਜਿੱਥੇ ਤੱਕ ਸਵਾਲ ਹੈ, ਉੱਥੇ ਬਲਾਸਟ ਦੀ ਚੀਜ਼ਾਂ ਤਾਂ ਐਜ਼ it is ਪਈਆਂ। 10 ਫੁੱਟ ਦੂਰ ਪਾਰਟੀਸ਼ਨ ਜਿਹੜੀ ਸਾਡੀ ਗੇਟ ਦੀ ਹੈਗੀ ਹੈ, ਉਹ 10 ਫੁੱਟ ਦੂਰ ਗਿਰੀ ਹੈ। ਡਾਈਨਿੰਗ ਰੂਮ ਦੇ ਸ਼ੀਸ਼ੇ ਸਾਰੇ ਟੁੱਟ ਗਏ, ਇੰਨਾ ਟ੍ਰੈਮਰ ਜ਼ਿਆਦਾ ਸੀਗਾ। ਸੋ ਦਰਵਾਜ਼ੇ ਦੀ ਚਿਟਕਣੀਆਂ ਵੀ ਜਿਹੜੀਆਂ ਡਰਾਇੰਗ ਰੂਮ ਦੀ, ਉਹ ਵੀ ਹਿੱਲ ਗਈਆਂ ਸਾਰੀਆਂ, ਦਰਵਾਜ਼ੇ ਤੇ।
ਕਾਲੀਆ ਸਾਹਿਬ, ਤੁਹਾਡੇ ਘਰ ਤੋਂ ਨਾ ਬਿਲਕੁਲ ਨਾਲ ਹੀ ਥਾਣਾ।
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿਸ ਜਗ੍ਹਾ ਦੇ ਉੱਪਰ ਜਿਹੜਾ ਇਹ ਬਲਾਸਟ ਹੋਇਆ, ਉੱਥੇ ਹੀ ਹੁਣ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚ ਰਹੇ ਔਰ ਕੈਮਰੇ ਜਿਹੜੇ ਆ ਖੰਗਾਲੇ ਜਾ ਰਹੇ ਆ, ਜਿਹੜੀ ਸੀਸੀਟੀਵੀ ਹੈ ਚੈੱਕ ਕੀਤੀ ਜਾ ਰਹੀ, ਕੈਮਰੇ ਚੈੱਕ ਕੀਤੇ ਜਾ ਰਹੇ ਆ ਕਿ ਕਿਸ ਤਰੀਕੇ ਜਿਹੜਾ ਇੱਥੇ ਬਲਾਸਟ ਹੋਇਆ ਜਾਂ ਕਿਸ ਤਰੀਕੇ ਕੌਣ ਵਿਅਕਤੀ ਨੇ ਜਿਹੜਾ ਉਹ ਜਾਂ ਉਹ ਕਿਹੜੀ ਚੀਜ਼ ਅੰਦਰ ਸਿੱਟ ਕੇ ਗਏ ਆ। ਉਹ ਸਾਰੀ ਜਿਹੜੀ ਚੀਜ਼ ਹੈ ਉਹ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਚੈੱਕ ਕਰ ਰਿਹਾ। ਔਰ ਦੇਖ ਸਕਦੇ ਹੋ ਕਿ ਇੱਧਰਲੇ ਪਾਸੇ ਆ ਬਾਰੀਆਂ ਜਿਹੜੀਆਂ, ਉਹਨਾਂ ਦੇ ਸਾਰਾ ਸਮਾਨ ਹੈ ਟੁੱਟ ਗਿਆ ਔਰ ਨੁਕਸਾਨ ਵੀ ਜਿਹੜਾ ਕਾਫੀ ਹੋਇਆ। ਇਹ ਗੱਡੀ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਔਰ ਅੰਦਰ ਜਿਹੜਾ ਚਕਨਾਚੂਰ ਹੋਇਆ।
ਸੋ ਰਾਤ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ ਹਾਂ ਜਲੰਧਰ ਦੇ ਵਿੱਚ, ਜਿੱਥੇ ਇਹ ਸਾਰਾ ਮਾਮਲਾ ਹੋਇਆ। ਜਲੰਧਰ ਦੇ ਜਿਹੜੇ ਭਾਜਪਾ ਦੇ ਸੀਨੀਅਰ ਆਗੂ ਨੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਜਲੰਧਰ ਦਾ ਜਿਹੜਾ ਇਹ ਮਾਮਲਾ ਸਾਂਝਾ ਕਰ ਰਹੇ ਹਾਂ, ਜਿਹੜੇ ਨਵੇਂ ਦਰਸ਼ਕ ਜੁੜ ਚੁੱਕੇ ਨੇ ਉਹਨਾਂ ਨੂੰ ਇੱਕ ਵਾਰੀ ਫਿਰ ਦੱਸ ਦਈਏ ਕਿ ਜਲੰਧਰ ਦੇ ਵਿੱਚ ਜਿਹੜਾ ਬਲਾਸਟ ਹੋਇਆ ਮਨੋਰੰਜਨ ਕਾਲੀਆ ਉਹਨਾਂ ਦੇ ਘਰ ਦੇ ਵਿੱਚ, ਭਾਜਪਾ ਦੇ ਆਗੂ ਨੇ, ਉਹਨਾਂ ਦੇ ਘਰ ਦੇ ਵਿੱਚ ਇਹ ਬਲਾਸਟ ਹੋਇਆ, ਪਰ ਪੁਲਿਸ ਵੱਲੋਂ ਹੱਲੇ ਵੀ ਕਿਸੇ ਚੀਜ਼ ਦੀ ਜਿਹੜੀ ਗੱਲਬਾਤ ਹੈ ਪੁਲਿਸ ਨਹੀਂ ਸਾਂਝੀ ਕਰ ਰਹੀ ਕਿ ਕਿਸ ਕਾਰਨ ਜਿਹੜਾ ਇਹ ਬਲਾਸਟ ਹੋਇਆ। ਔਰ ਬਲਾਸਟ ਦੇਖ ਸਕਦੇ ਹੋ ਕਿ ਇਹ ਕਿਸ ਤਰੀਕੇ ਜਿਹੜਾ ਸਮਾਨ ਆ ਸਾਰਾ ਚਕਨਾਚੂਰ ਹੋਇਆ। ਔਰ ਵੱਖ-ਵੱਖ ਅਹੁਦਿਆਂ ਤੇ ਰਹੇ ਨੇ ਮਨੋਰੰਜਨ ਕਾਲੀਆ, ਭਾਜਪਾ ਦੇ ਵਿੱਚ ਵੱਡਾ ਨਾਮ ਹੈ ਔਰ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਔਰ ਬੜੀ ਹੀ ਮੰਦਭਾਗੀ ਘਟਨਾ ਜਿਹੜੀ ਇਹ ਹੋਈ ਹੈ ਜਲੰਧਰ ਦੇ ਵਿੱਚ, ਜਿੱਥੇ ਕਿ ਰਾਤ ਲੋਕ ਘਰਾਂ ਦੇ ਵਿੱਚ ਸੁੱਤੇ ਹੋਏ ਨੇ, ਆਰਾਮ ਦੇ ਨਾਲ ਰੈਸਟ ਕਰ ਰਹੇ ਨੇ, ਤਾਂ ਯਕਦਮ ਜਿਹੜਾ ਇਹ ਇਨਸੀਡੈਂਟ ਵਾਪਰਦਾ ਤਾਂ ਆਵਾਜ਼ ਆਉਂਦੀ ਹੈ ਧਮਾਕੇ ਦੀ।
ਲੀਡਰ ਹੈ ਉਹਨਾਂ ਦੇ ਘਰ ਇੱਕ ਬਹੁਤ ਵੱਡਾ ਬਲਾਸਟ ਹੁੰਦਾ। ਤੋਂ ਬਲਾਸਟ ਹੋਣ ਦਾ ਕਾਰਨ ਦਾ ਫਿਲਹਾਲ ਪਤਾ ਨਹੀਂ ਚੱਲ ਪਾ ਰਿਹਾ ਕਿ ਕਿਸ ਕਾਰਨ ਤੋਂ ਬਲਾਸਟ ਹੋਇਆ, ਲੇਕਿਨ ਤੁਹਾਨੂੰ ਦੱਸ ਦਈਏ ਕਿ ਕਾਫੀ ਸੀਨੀਅਰ ਲੀਡਰ ਹੈ ਔਰ ਕਾਫੀ ਜਿਹੜੇ ਉੱਚ ਅਧਿਕਾਰੀ ਹੈ
ਜਦੋਂ ਧਮਾਕੇ ਦੀ ਆਵਾਜ਼ ਆਉਂਦੀ ਹੈ ਤਾਂ ਉਹਨਾਂ ਤੇ ਜਿਹੜਾ ਘਰ ਦੇ ਵਿੱਚ ਹਲਚਲ ਹੁੰਦੀ ਕਿ ਸਾਰੀਆਂ ਬਾਰੀਆਂ ਟੁੱਟ ਜਾਂਦੀਆਂ, ਇੰਨਾ ਵੱਡਾ ਨੁਕਸਾਨ ਹੁੰਦਾ, ਤਾਂ ਉਹ ਪੁਲਿਸ ਨੂੰ ਜਿਹੜਾ ਆਪਣੇ ਗਨਮੈਨ ਨੂੰ ਜਿਹੜਾ ਆਵਾਜ਼ ਮਾਰ ਕੇ ਜਿਹੜਾ ਦੱਸਿਆ ਥਾਣਾ ਡਿਵੀਜ਼ਨ ਨੰਬਰ 3 ਦੇ ਵਿੱਚ ਭੇਜਦੇ ਆ ਤੇ ਉੱਥੋਂ ਦੀ ਪੁਲਿਸ ਨੂੰ ਜਿਹੜਾ ਲੈ ਕੇ ਆਉਂਦੇ ਨੇ।
ਉਹ ਵੀ ਮੌਕੇ ਤੇ ਪਹੁੰਚ ਚੁੱਕੇ ਨੇ।
ਤਾਂ ਮੌਕੇ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਜਿਹੜਾ ਪ੍ਰਸ਼ਾਸਨ ਹੈ ਇੱਥੇ ਪਹੁੰਚਦਾ, ਤਾਂ ਹੁਣ ਕਾਫੀ ਪੁਲਿਸ ਪ੍ਰਸ਼ਾਸਨ ਜਿਹੜਾ ਭਾਰੀ ਬਲ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਤੈਨਾਤ ਕੀਤਾ ਗਿਆ। ਸੋ ਇਸ ਚੀਜ਼ ਦਾ ਹੱਲੇ ਕਲੀਅਰ ਨਹੀਂ ਹੋ ਪਾਈ, ਇਸ ਚੀਜ਼ ਦੀ ਜਿਹੜੀ ਪੁਸ਼ਟੀ ਨਹੀਂ ਹੋ ਪਾਈ ਕਿ ਕਾਰਨ ਕੀ ਰਹੇ ਨੇ। ਔਰ ਸੀਸੀਟੀਵੀ ਜਿਹੜੇ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ, ਸੀਸੀਟੀਵੀ ਜਿਹੜੇ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਕਿ ਕੀ ਕਾਰਨ ਰਹੇ ਨੇ ਇਸ ਸਾਰੀ ਘਟਨਾ ਦੇ ਪਿੱਛੇ।
ਕੈਮਰੇ ਆ ਜਿਹੜੇ ਚੈੱਕ ਕਰ ਰਹੇ ਔਰ ਪਤਾ ਕਰ ਰਹੇ ਕਿ ਕਿਨ ਕਾਰਨਾਂ ਤੋਂ ਜਿਹੜਾ ਹੋਇਆ। ਤੋਂ ਬਲਾਸਟ ਹੋਣ ਦਾ ਕਾਰਨ ਫਿਲਹਾਲ ਅਜੇ ਪਤਾ ਨਹੀਂ ਚੱਲ ਪਾ ਰਿਹਾ, ਲੇਕਿਨ ਬਲਾਸਟ ਬਹੁਤ ਜ਼ਬਰਦਸਤ ਸੀਗਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਸਾਡੀ ਟੀਮ ਇੱਥੇ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਕਿ ਨਾਲ ਦੇ ਮੁਹੱਲੇ ਦੇ ਲੋਕ ਸੀਗੇ ਇੱਥੇ ਖੜੇ ਸੀਗੇ ਔਰ ਬਹੁਤ ਵੱਡਾ ਜਿਹੜਾ ਕਿ ਇੱਥੇ ਬਲਾਸਟ ਹੋਇਆ। ਦੇਖ ਸਕਦੇ ਹੋ ਕਿ ਕੀ ਹਾਲਾਤ ਸੀਗੇ ਬਲਾਸਟ ਦੇ, ਕਿ ਦਰਵਾਜ਼ੇ ਦੇ ਪਰਖੱਚੇ ਤੱਕ ਜਿਹੜੇ ਉੱਡ ਜਾਂਦੇ ਔਰ ਨਾਲ ਇੱਕ ਕਾਰ ਖੜੀ ਸੀ, ਕਾਰ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਆ। ਔਰ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਜਿਹੜਾ ਕਿ ਉੱਚ ਅਧਿਕਾਰੀ ਤਾਂ ਮੌਕੇ ਤੇ ਪਹੁੰਚ ਚੁੱਕੇ ਔਰ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੀ ਲੀਡਰਸ਼ਿਪ ਹੈ ਜਿਹੜੀ ਉਹ ਵੀ ਫਿਲਹਾਲ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ। ਸੋ ਬਾਹਰ ਦੇ ਹਾਲਾਤ ਨੂੰ ਦਿਖਾ ਦਈਏ ਕਿ ਬਾਹਰ ਦੇ ਹਾਲਾਤ ਕੀ ਹੈ ਇਸ ਟਾਈਮ। ਸੋ ਬਾਹਰ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਆ ਜਿਹੜੇ ਇਸ ਟਾਈਮ ਖੜੇ ਨੇ। ਦੇਖ ਸਕਦੇ ਹੋ ਕਿ ਬੀਜੇਪੀ ਲੀਡਰਸ਼ਿਪ ਆ ਜਿਹੜੇ ਕਿ ਮੌਕੇ ਤੇ ਪਹੁੰਚਦੀ, ਅਮਰੀ ਜੀ ਵੀ ਇੱਥੇ ਮੌਕੇ ਤੋਂ ਪਹੁੰਚੇ ਜਦੋਂ ਬਲਾਸਟ ਦਾ ਪਤਾ ਚੱਲਦਾ ਹੈ, ਉਸ ਤੋਂ ਬਾਅਦ ਬੀਜੇਪੀ ਲੀਡਰਸ਼ਿਪ ਆ ਜਿਹੜੀ ਹੁਣ ਮੌਕੇ ਤੇ ਇੱਥੇ ਪਹੁੰਚ ਰਹੀ ਹੈ।
ਕੌਣ ਹੈ, ਕੌਣ ਹੈ? ਸਤਪਾਲ ਭਾਈ।
ਆਵੇ ਬਾਈਟ ਕਰੀ ਮੈਨੂੰ, ਆਵੇ ਬਾਈਟ। ਇਹਨੂੰ ਕਰ ਲੈਣਾ ਸੀ ਮਾੜਾ ਜਿਹਾ ਯਾਰ, ਰਾਉਂਡ ਜਿਹਾ ਕਰਕੇ ਚੌਕ ਨਾਲ ਕਰ ਲਓ, ਚੌਕ ਬਣਾ ਕੇ ਇੱਥੇ ਯਾਰ ਰੱਖ ਦਿਓ, ਫੋਨ ਜਿਹਾ ਰੱਖ ਦਿਓ ਮਾੜਾ ਜਿਹਾ।
ਨਹੀਂ ਨਹੀਂ ਯਾਰ, ਚੌਕ ਨਾਲ ਬਣਾ ਲਓ ਤੇ ਕੋਈ ਰੱਖ ਲਓ। ਹਾਂ, ਇੱਟਾਂ ਹੀ ਰੱਖ ਲਓ।
ਇਹਨੂੰ ਇਹ ਕਵਰ ਕਰੋ।
ਸੋ ਮੌਕੇ ਦੇਖ ਸਕਦੇ ਹੋ ਕਿ ਸੀਨੀਅਰ ਅਧਿਕਾਰੀ ਜੋ ਕਿ ਜਲੰਧਰ ਦੇ ਪੁਲਿਸ ਅਧਿਕਾਰੀ ਜਿਹੜੇ ਨੇ, ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਜਿਹੜੀ ਇਸ ਚੀਜ਼ ਦੀ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜੋ ਕਿ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਮਨੋਰੰਜਨ ਕਾਲੀਆ, ਜੋ ਕਿ ਭਾਜਪਾ ਦੇ ਆਗੂ ਨੇ, ਉਹਨਾਂ ਦੇ ਘਰ ਦੇ ਵਿੱਚ ਜਿਹੜਾ ਕਿ ਇੰਨਾ ਵੱਡਾ ਜੋ ਦੇਰ ਰਾਤ ਜਿਹੜਾ ਬਲਾਸਟ ਹੋਇਆ, ਤਾਂ ਉਸ ਤੋਂ ਬਾਅਦ ਸਾਰੇ ਹੀ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦੇ ਔਰ ਉਸ ਜਿੰਨੇ ਵੀ ਪਾਰਟੀ ਦੇ ਵੱਖ-ਵੱਖ ਨੁਮਾਇੰਦੇ ਨੇ ਉਹ ਪਹੁੰਚ ਰਹੇ ਨੇ। ਆਗੂ ਜਿਹੜੇ ਨੇ ਜਲੰਧਰ ਦੇ ਭਾਜਪਾ ਦੇ ਆਗੂ ਸਾਰੇ ਪਹੁੰਚ ਰਹੇ ਨੇ ਔਰ ਕੁਝ ਦੇਰ ਪਹਿਲਾਂ ਹੀ ਸ਼ੀਤਲ ਅੰਗੁਰਾਲ ਵੀ ਪਹੁੰਚੇ ਨੇ ਔਰ ਜ਼ਿਲ੍ਹਾ ਪ੍ਰਧਾਨ ਵੀ ਇੱਥੇ ਪਹੁੰਚੇ ਹੋਏ ਨੇ ਉਹਨਾਂ ਦੇ, ਔਰ ਪੁਲਿਸ ਵੱਲੋਂ ਵੀ ਆਪਣੀ ਜਿਹੜੀ ਹੈ ਜਾਂਚ ਪੜਤਾਲ ਹੈ ਜਿਹੜੀ।
ਸੀਸੀਟੀਵੀ ਵਗੈਰਾ ਕੁਝ ਪਤਾ ਲੱਗਾ ਕੁਝ?
ਲੱਗੇ ਜੀ, ਲੱਗੇ।
ਚਲੋ ਬਾਹਰ ਆ ਜਾਓ ਬਾਹਰ।
ਨਹੀਂ, ਦੇਖ ਰਹੇ ਹਾਂ।
ਮਨਪ੍ਰੀਤ ਜੀ, ਕੀ ਮਾਮਲਾ ਨਿਕਲਿਆ? ਤੁਸੀਂ ਜਾਂਚ ਕਰਕੇ ਆਏ?
ਦੇਖ ਰਹੇ ਜੀ, ਥੋੜਾ ਬਹੁਤਾ ਦੱਸ ਦਿਓ ਜੀ ਕੁਛ। ਦੱਸ ਦੇ ਤੁਹਾਨੂੰ, ਦੱਸ ਦੇ।
ਸਰ, ਲੱਗਦਾ ਕੀ ਕਾਰਨ ਕੀ ਲੱਗਦਾ ਜੀ?
ਦੇਖ ਕੇ ਦੱਸ ਦੇ, ਦੇਖ ਕੇ ਦੱਸ ਦੇ ਤੁਹਾਨੂੰ।
ਤੁਸੀਂ ਮੁਆਇਨਾ ਕਰਕੇ ਆਏ, ਕੀ ਹੋਇਆ ਕੀ ਅੰਦਰ?
ਹਲੇ ਦੁਬਾਰਾ ਆਉਣਾ, ਮੈਂ ਵਾਪਸ ਦੇਖ ਕੇ ਦੱਸ ਦੇ।
ਸਰ, ਕਾਰਨ ਕੀ ਲੱਗਦਾ ਜੀ?
ਮੈਂ ਕਿਹਾ ਦੇਖ ਕੇ ਦੱਸ ਦੇ ਤੁਹਾਨੂੰ, 15 ਮਿੰਟ ਤੱਕ ਦੱਸ ਦੇ।
ਜੀ।
ਦੇਖ
ਸਰ, ਕਿਹੜੀ ਜਗ੍ਹਾ ਤੇ ਬਲਾਸਟ ਉੱਪਰ ਹੋਇਆ, ਕਿਹੜੀ ਜਗ੍ਹਾ ਦੇ ਉੱਪਰ ਹੋਇਆ?
ਬਾਹਰ ਕੁਝ ਫਟਿਆ ਹੋਇਆ ਹੈਗਾ।
ਕਿੰਨਾ ਦੇ ਘਰ 'ਚ ਹੋਇਆ?
ਸਰ, ਥਾਣੇ ਦੀ ਕੁਛ ਹੀ ਦੂਰੀ ਤੋਂ ਇੰਨੀ ਵੱਡੀ ਘਟਨਾ ਹੋ ਗਈ ਜੀ।
ਕਾਲੀਆ ਸਾਹਿਬ, ਮਨੋਰੰਜਨ ਕਾਲੀਆ ਜੀ ਆ, ਉਹਨਾਂ ਦੇ ਘਰ ਦੇ ਹੋਇਆ। ਅਸੀਂ ਚੈੱਕ ਕਰ ਰਹੇ ਹਾਂ ਵੀ ਐਕਚੁਅਲ ਕੀ ਹੈਗਾ ਇਹ।
ਸਰ, ਥਾਣੇ ਦੀ ਕੁਛ ਹੀ ਦੂਰੀ ਤੋਂ ਹੋ ਗਿਆ, ਕਹਿੰਦੇ ਆਪਣਾ ਗਨਮੈਨ ਭੇਜਿਆ।
ਫੋਰੈਂਸਿਕ ਟੀਮ ਆ ਰਹੀ ਹੈ, ਉਸ ਤੋਂ ਬਾਅਦ ਕਲੀਅਰ ਹੋਏਗਾ। Thank you.
ਕਾਫੀ ਦੇਰ ਹੋ ਗਈ ਹੈ।
1 ਵਜੇ ਦੇ ਲਗਭਗ ਹੋਇਆ।
1 ਵਜੇ ਦੇ ਲੱਗੇ ਭਾਜੀ। ਕੀ ਲੱਗਦਾ ਹੈ ਕਿ ਕਿਹੜੀ ਚੀਜ਼ ਦੇ ਨਾਲ ਜਿਹੜਾ ਹੈ ਹਮਲਾ ਹੋਇਆ ਇਹਨਾਂ ਦੇ?
ਦੇਖ ਰਹੇ, ਫੋਰੈਂਸਿਕ ਟੀਮ ਆ ਰਹੀ ਹੈ, ਉਹ ਆਣ ਕੇ ਦੱਸੇਗੀ। Thank you.
ਹਜੇ ਕੁਝ ਦਿਨ ਪਹਿਲਾਂ ਹੀ
ਬਿਲਕੁਲ ਦੇਖ
ਆਏਗੀ, ਮੌਕੇ ਤੇ ਪਤਾ ਲੱਗੇਗਾ। ਪਰ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਇਹ ਜਲੰਧਰ ਦੇ ਜਿਹੜੇ ਨੇਤਾ ਜਿਹੜੇ
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿਹੜੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਦੇਰ ਰਾਤ ਜਿੱਥੇ ਭਾਜਪਾ ਦੇ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੇ ਵਿੱਚ ਜਿਹੜਾ ਬਲਾਸਟ ਜਿਹੜਾ ਉਹ ਕਿਤੇ ਹੋਇਆ। ਸੋ ਪੁਲਿਸ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੀ ਕਿ ਬਲਾਸਟ ਕਿਸ ਕਾਰਨ ਹੋਇਆ ਜਾਂ ਕੀ ਗੱਲਬਾਤ ਹੋਈ ਹੈ। ਪੁਲਿਸ ਹਲੇ ਜਿਹੜੀ ਹੈ ਜਾਂਚ ਪੜਤਾਲ ਦੇ ਵਿੱਚ ਲੱਗੀ ਹੋਈ ਹੈ ਔਰ ਲਗਾਤਾਰ ਤੁਸੀਂ ਤਸਵੀਰਾਂ ਦੇਰ ਰਾਤ ਦੇਖ ਸਕਦੇ ਹੋ ਕਿ ਜਲੰਧਰ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 3 ਦੀ ਕੁਝ ਹੀ ਦੂਰੀ ਤੇ ਜਿਹੜਾ ਇਹ ਸਾਰੀ ਘਟਨਾ, ਸਾਰੇ ਹੀ ਜਿਹੜੇ ਭਾਜਪਾ ਦੇ ਆਗੂ ਨੇ ਇੱਥੇ ਪਹੁੰਚ ਰਹੇ ਨੇ। ਲਗਾਤਾਰ ਜਿਹੜਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਦਾ ਕਿਤੇ ਨਾ ਕਿਤੇ ਜਿਹੜਾ ਖਰਾਬ ਹੁੰਦਾ ਨਜ਼ਰ ਆ ਰਿਹਾ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਵਿਗੜਦੀ ਹੋਈ ਨਜ਼ਰ ਆ ਰਹੀ ਹੈ।
ਜਿਹੜੇ ਹੈਗੇ ਆ।
ਸੋ ਇਹ ਕੈਮਰੇ ਲੱਗੇ ਸੀਸੀਟੀਵੀ ਬਾਹਰ ਉਹਨਾਂ ਦੇ
ਕੁਆਲਿਟੀ ਦੇ, ਸੋ ਪਤਾ
ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ।
ਕਿੰਨਾ ਵੱਲੋਂ ਜਿਹੜਾ ਕਿ ਅਟੈਕ ਹੋਇਆ
ਔਰ ਕੁਛ ਹੀ ਦੂਰੀ ਤੇ ਇੱਥੋਂ ਜਿਹੜੀ ਥਾਣਾ ਡਿਵੀਜ਼ਨ ਨੰਬਰ 3 ਹੈ, ਜਿੱਥੇ ਇਹ ਘਟਨਾ ਸਾਰੀ ਹੋਈ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਸੋ ਕਾਫੀ ਪੁਲਿਸ ਬਲ ਜਿਹੜਾ ਉਹਨਾਂ ਦੇ ਹੁਣ ਗ੍ਰਹਿ ਵਿਖੇ ਘਰ ਦੇ ਬਾਹਰ ਜਿਹੜਾ ਤੈਨਾਤ ਕਰ ਦਿੱਤਾ ਗਿਆ। ਦੇਰ ਰਾਤ ਜਿਹੜੇ ਨਵੇਂ ਦਰਸ਼ਕ ਨੇ ਜੁੜੇ ਨੇ, ਉਹਨਾਂ ਨੂੰ ਦੱਸ ਦਈਏ ਕਿ ਜਲੰਧਰ ਤੋਂ ਇਹ ਜਿਹੜੀ ਖਬਰ ਆ ਸਾਂਝੀ ਕੀਤੀ ਜਾ ਰਹੀ ਹੈ ਉਹਨਾਂ ਨੂੰ। ਸੋ ਥਾਣੇ ਦੀ ਕੁਝ ਹੀ ਦੂਰੀ ਤੋਂ ਮਨੋਰੰਜਨ ਕਾਲੀਆ ਹੋਰਾਂ ਦੇ ਘਰ ਦੇ ਵਿੱਚ ਜਿਹੜਾ ਬਲਾਸਟ ਹੋਇਆ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ।
ਔਰ
ਇਹ ਜਲੰਧਰ ਦੀ ਤੁਹਾਨੂੰ ਜਿਹੜੀ ਘਟਨਾ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ। ਮੌਕੇ ਤੇ ਵੱਖ-ਵੱਖ ਟੀਮਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ। ਸੋ ਲਗਾਤਾਰ, ਸੋ ਬਾਕੀ ਜਿਵੇਂ ਕੋਈ ਆਗੂ ਬਾਹਰ ਆਉਂਦੇ ਨੇ, ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਧਮਾਕਾ ਹੁੰਦਾ ਸੋ
ਦੇਖ ਸਕਦੇ ਹੋ ਕਿ ਹੁਣ ਸੀਆਈਏ ਸਟਾਫ ਦੀ ਟੀਮ ਵੀ ਇਸ ਮੌਕੇ ਤੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਫੋਰੈਂਸਿਕ ਜਾਂਚ
ਫਿਲਹਾਲ ਤੋਂ ਦੱਸ ਦਈਏ ਕਿ
ਤੁਸੀਂ ਦੇਖੋ ਹੁਣ ਜਿਹੜਾ ਉਹਨੂੰ ਹੁਣ ਸਾਡੇ ਪੁੱਛਣ ਤੋਂ ਬਾਅਦ ਉਹਨੂੰ ਟੇਪ ਕਰ ਦਿੱਤਾ ਗਿਆ, ਏਰੀਆ ਜਿਹੜਾ ਸੀਲ ਕਰ ਦਿੱਤਾ ਗਿਆ, ਪੁਲਿਸ ਵੱਲੋਂ ਏਰੀਆ ਸੀਲ ਕੀਤਾ ਗਿਆ ਟੇਪ ਲਗਾ ਕੇ।
ਸਾਂਝੇ ਕਰ ਰਹੇ ਹਾਂ ਇਸ ਟਾਈਮ ਮਨੋਰੰਜਨ ਕਾਲੀਆ
ਉਸ ਤੋਂ ਪਹਿਲਾਂ ਉਸ ਸਪੋਰਟ ਦਾ ਕੀ ਹਾਲਾਤ ਸੀਗੇ, ਇਹ ਤੁਸੀਂ ਖੁਦ ਦੇਖਿਆ ਸੀਗਾ। ਇਸ ਟਾਈਮ ਉਹਨੂੰ ਏਰੀਆ ਨੂੰ ਸੀਲ ਕਰ ਦਿੱਤਾ ਪੱਟੀ ਲਗਾ ਕੇ, ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਸੁਰੱਖਿਆ ਦਿਖਾਈ ਜਾ ਰਹੀ ਹੈ। ਸੱਚੇ ਸਾਹਿਬ, ਕਾਫੀ ਦੇਰ ਪਹਿਲਾਂ ਕੀਤਾ ਗਿਆ, ਹੁਣ ਪੁਲਿਸ ਨੇ ਉਹਨੂੰ ਸੀਲ ਕੀਤਾ, ਜਦੋਂ ਕਿ ਉੱਥੇ ਕੁਝ ਸਬੂਤ ਜਿਹੜੇ ਖਤਮ ਹੁੰਦੇ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ
ਮੈਨੂੰ ਤਾਂ ਹੁਣੇ ਪਤਾ ਲੱਗਿਆ, ਕਿਸੇ ਦਾ ਫੋਨ ਆਇਆ, ਮੈਂ ਤਾਂ ਸੁੱਤਾ ਪਿਆ ਸੀਗਾ ਜੀ। ਮੈਂ ਉਸੇ ਵੇਲੇ ਜਦੋਂ ਪਤਾ ਲੱਗਿਆ ਮੈਂ ਵਾਪਸ ਆਇਆ। ਹੁਣ ਆ ਕੇ ਫਿਰ ਜੋ ਸਥਿਤੀ ਹੈਗੀ ਹੈ, ਸਾਰੇ ਅਸੀਂ ਲੋਕ ਦੇਖਦੇ ਹਾਂ ਕੀ ਹੋਇਆ।
ਨਹੀਂ, ਮੈਂ ਤੁਹਾਨੂੰ ਉਹ ਸਵਾਲ ਕਰ ਰਿਹਾ ਇੱਕ ਜਿਹੜਾ ਇੱਕ ਕੈਮਰਾ ਜਿਹੜਾ ਜਿੱਥੇ ਉਹ ਬਲਾਸਟ ਹੋਇਆ, ਉਹਨੂੰ ਲੋਕਾਂ ਨੇ ਖੁਰਦ-ਬੁਰਦ ਕੀਤਾ, ਬਟ ਹਜੇ ਤੱਕ ਉੱਥੇ ਹੁਣ ਉਹਨਾਂ ਨੇ ਸੀਲ ਕੀਤਾ, ਇਹਨੂੰ ਕਿਸ ਤਰ੍ਹਾਂ ਦੇਖਦੇ ਆਪਾਂ?
ਸਥਿਤੀ ਨੂੰ ਕਿਵੇਂ ਦੇਖਦੇ ਹੋ ਸਰ?
ਸਬੂਤ ਕੌਣ ਮਿਟਾ ਸਕਦਾ ਹੈ? ਜਿਹੜੀ ਚੀਜ਼ ਜੋ ਵੀ ਇੰਸੀਡੈਂਟ ਹੋਇਆ, ਜਿਹੜੀ ਘਟਨਾ ਹੋਈ ਹੈ, ਇਹਦੀ ਪੂਰੀ ਪੁਲਿਸ ਇਨਕੁਆਇਰੀ ਕਰੇਗੀ।
ਸਰ, ਸਥਿਤੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਵੀ ਕਰਾਵਾਂਗੇ।
ਕਹਿੰਦੇ ਸਥਿਤੀ ਤੁਹਾਨੂੰ ਕੀ ਲੱਗਦੀ ਹੈ?
ਨਹੀਂ, ਇਹ ਗਲਤ ਹੈ।
ਸੋ ਬਿਲਕੁਲ ਜਿਹੜੇ ਉੱਚ ਅਧਿਕਾਰੀ ਆ ਦੁਬਾਰਾ ਫੇਰ ਜਿਹੜਾ ਕਿ ਹੁਣ ਅੰਦਰ ਜਾ ਰਹੇ ਆ, ਸੋ ਗੱਲਬਾਤ ਫੇਰ ਦੁਬਾਰਾ ਸਾਰਾ ਦੇਖਾ ਸੀਸੀਟੀਵੀ ਜਿਹੜੇ ਚੈੱਕ ਕੀਤੇ ਗਏ ਸੀਗੇ।
ਇੱਕ ਮਿੰਟ, ਦੇਖਣਾ ਦੇਖਣਾ।
ਸੋ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਉੱਚ ਅਧਿਕਾਰੀ ਦੁਆਰਾ ਫੇਰ ਹੁਣ ਅੰਦਰ ਜਾ ਰਹੇ ਆ।
ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਵਿੱਚ, ਜਿੱਥੇ ਸਾਰੀ ਇਹ ਘਟਨਾ ਹੋਈ ਹੈ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਬਿਲਕੁਲ ਕਰ ਰਹੇ ਹਾਂ ਇਸ ਟਾਈਮ ਮਨੋਰੰਜਨ ਕਾਲੀਆ ਦੇ ਬੀਜੇਪੀ ਸੀਨੀਅਰ ਨੇਤਾ, ਸੋ ਉਹਨਾਂ ਦੇ ਘਰ ਦੇ ਬਹੁਤ ਦੱਸ ਦਈਏ ਕਿ ਬਹੁਤ ਵੱਡਾ ਇੱਕ ਬਲਾਸਟ ਹੋਇਆ।
ਤੁਸੀਂ ਦੇਖ ਸਕਦੇ ਹੋ ਕਿ ਆਲਾ ਪੁਲਿਸ ਫੋਰੈਂਸਿਕ
ਸੋ ਫੋਰੈਂਸਿਕ ਟੀਮ ਵੀ ਆ ਚੁੱਕੀ ਹੈ ਜੀ ਮੌਕੇ ਤੇ।
ਮੌਕੇ ਤੇ ਪਹੁੰਚ ਚੁੱਕੀ ਹੈ। ਹੁਣ ਬਹੁਤ ਦੇਰ ਹੋ ਗਈ ਫੋਰੈਂਸਿਕ ਟੀਮ ਨੂੰ ਵੇਟ ਕਰਦੇ ਹੋਏ, ਪਰ ਹੁਣ ਜਿਹੜੀ ਹੈ ਫੋਰੈਂਸਿਕ ਟੀਮਾਂ ਪਹੁੰਚੀਆਂ ਸ਼ੁਰੂ ਹੋਈਆਂ ਨੇ ਮੈਡਮ ਦੇ ਨਾਲ। ਔਰ ਦੇਖ ਸਕਦੇ ਹੋ ਕਿ ਤੁਸੀਂ ਉਹਨਾਂ ਦੇ ਹੱਥ ਵੱਡੇ ਵੱਡੇ ਬੈਗ ਹੈ, ਇਹਨਾਂ ਦੇ ਵਿੱਚ ਸਬੂਤ ਇਕੱਠੇ ਕੀਤੇ ਜਾਣਗੇ। ਕੀ ਨਿਕਲੇਗਾ, ਉਹਦੀ ਸਾਰੀ ਜਾਂਚ ਜਿਹੜੀ ਹੈ ਇਹਦੇ ਵਿੱਚ ਕੀਤੀ ਜਾਏਗੀ। ਦੇਖ ਸਕਦੇ ਹੋ ਮਨੋਰੰਜਨ ਕਾਲੀਆ ਦੇ ਘਰ ਜਿਹੜੀ ਫੋਰੈਂਸਿਕ ਟੀਮ ਜਿਹੜੀ ਹੈ ਉਹ ਜਾਂਦੀ ਨਜ਼ਰ ਆ ਰਹੀ ਹੈ। ਚਾਰ ਲੋਕ ਇਹਨਾਂ ਦੇ ਨਾਲ ਨੇ, ਚਾਰ ਲੋਕ ਇਸ ਜਾਂਚ ਕਰਨ ਵਾਸਤੇ ਅੰਦਰ ਜਾ ਰਹੇ ਨੇ।
ਕੋਈ ਨਹੀਂ, ਕਰੋ ਕਰੋ ਕਰੋ।
ਜਨਾਬ, ਥੋੜਾ ਪਿੱਛੇ ਹੋਇਓ। ਹਾਂਜੀ, ਉਹ ਲੋਗੋ ਨਹੀਂ ਲੱਗਦਾ ਪਿਆ ਤੁਸੀਂ ਉਹਨੂੰ ਵਾਟਰ ਮਾਰਕ ਲੱਗਦਾ।
ਏਐਸਆਈ ਜਿਹੜੇ ਕਿ ਥਾਣਾ ਨੰਬਰ 3 ਤੋਂ ਆਏ ਸੀਗੇ, ਜਿਹੜਾ ਦੱਸਦੇ ਪਏ ਨੇ ਔਰ ਜਿਹੜੇ
ਉਹ ਜ਼ਿਆਦਾ ਤੋਂ ਯਾਰ ਉਹਨਾਂ ਨੂੰ
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਜਲੰਧਰ ਦੇ ਵਿੱਚ, ਜਿੱਥੇ ਕਿ ਸਾਰਾ ਹੀ ਜਿਹੜਾ ਤੁਸੀਂ ਮਾਮਲਾ ਦੇਖ ਸਕਦੇ ਹੋ, ਜਲੰਧਰ ਦੇ ਭਾਜਪਾ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਹੋਰਾਂ ਦੇ ਜਿਹੜਾ ਘਰ ਦੇ ਵਿੱਚ ਬਲਾਸਟ ਹੋਣ ਤੋਂ ਬਾਅਦ ਹੁਣ ਜਿਹੜੀ ਹੈ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ ਹੈ ਔਰ ਕਾਫੀ ਜਿਹੜੇ ਆਗੂ ਵੀ ਨੇ ਭਾਜਪਾ ਦੇ ਪਹੁੰਚ ਰਹੇ ਆ ਔਰ ਪੁਲਿਸ ਪ੍ਰਸ਼ਾਸਨ ਦੇ ਵੀ ਉੱਚ ਅਧਿਕਾਰੀ ਜਿਹੜੇ ਅੰਦਰ ਨੇ ਔਰ ਅੰਦਰ ਜਿਹੜੀ ਸੀਸੀਟੀਵੀ ਹੈ ਜਾਂਚ ਆ ਉਹ ਕੀਤੀ ਜਾਏਗੀ ਔਰ ਸੀਸੀਟੀਵੀ ਜਿਹੜੀ ਚੈੱਕ ਕੀਤੀ ਜਾਏਗੀ। ਸੋ ਕੀ ਕਾਰਨ ਰਹੇ ਨੇ?
ਨਹੀਂ, ਬਾਹਰ ਬਾਹਰ ਭੇਜੋ ਤੁਸੀਂ, ਮੈਂ ਕਰਦਾ। ਮੰਨੀ ਦਾ ਹੁੰਦਾ ਯਾਰ, ਏਦਾਂ ਹੁੰਦੀ ਆ। ਤੁਸੀਂ ਮੈਨੂੰ ਹੱਥ ਕਿੱਦਾਂ ਫੜਿਆ? ਹੱਥੀ ਤੇ ਚੱਲ ਯਾਰ, ਕਿਉਂ ਹੱਥ ਫੜਿਆ ਮੇਰਾ? ਤੈਨੂੰ ਫਿਰ ਮੰਨਣਾ ਚਾਹੀਦਾ ਤੈਨੂੰ। ਮੈਂ ਮੰਨਿਆ ਹੋਇਆ ਤੁਹਾਡੀ। ਚੱਲ ਫਿਰ ਪਹਿਲਾਂ ਕਿੱਥੇ ਸੀ? ਇੱਧਰ ਇੱਧਰ ਇੱਧਰ। ਚੱਲ ਯਾਰ, ਮੰਨੀ ਦਾ ਹੁੰਦਾ, ਕੋਈ ਗੱਲ ਨਹੀਂ।
ਆ ਗਏ ਬਾਹਰ ਆ ਗਏ। ਛੋੜ ਇੱਕ। ਨਹੀਂ ਨਹੀਂ, ਇਹ ਤਾਂ ਨਾ ਕਰੋ ਵੀ ਅਸੀਂ ਤੁਹਾਨੂੰ ਛੋੜ ਦੇ ਦਾਂਗੇ, ਸਾਰੇ ਛੋੜ, ਕਿਉਂਕਿ ਹੁਣ ਸਾਨੂੰ ਉਹ ਤੇ ਕਹੀ ਜਾਂਦੇ ਆ।
ਜਾ ਜਾ, ਲੈ ਜਾਓ ਭਾਜੀ।
ਨਹੀਂ ਨਹੀਂ ਨਹੀਂ, ਐਦਾਂ ਆਪਾਂ ਕਿਸੇ ਨੂੰ
ਧਮਾਕੇ ਦੀ ਜਿਹੜੀ ਹੈ ਕਿ ਉਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਇਸ ਵਕਤ ਪੁਲਿਸ ਤੁਸੀਂ ਦੇਖ ਸਕਦੇ ਹੋ ਕਿੱਦਾਂ ਇਨਵੈਸਟੀਗੇਸ਼ਨ ਕਰਦੀ ਪਈ ਹੈ। ਦਰਵਾਜ਼ਿਆਂ ਦੇ ਨਾਲ ਲੱਗੇ ਹੋਏ ਸ਼ੀਸ਼ੇ ਜਿਹੜੇ ਨੇ ਕਿਵੇਂ ਟੁੱਟੇ ਨੇ। ਹਾਲਾਂਕਿ ਇੰਨਾ ਇਸ ਕਦਰ ਤਰੀਕੇ ਦੇ ਨਾਲ ਜੋ ਇਹ ਧਮਾਕਾ ਹੋਇਆ ਵਾ, ਪੂਰੇ ਜਿਹੜੇ ਇਲਾਕੇ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ। ਕੁਝ ਦੇਰ ਪਹਿਲਾਂ ਮੇਰੀ ਜ਼ਰੂਰ ਮਨੋਰੰਜਨ ਕਾਲੀਆ ਹੋਰਾਂ ਦੇ ਨਾਲ ਜਦੋਂ ਗੱਲ ਹੁੰਦੀ ਹੈ ਤੇ ਉਹ ਇਹ ਗੱਲ ਆਖਦੇ ਨੇ ਕਿ ਜਿਸ ਤਰੀਕੇ ਦੇ ਨਾਲ ਇਹ ਧਮਾਕਾ ਹੋਇਆ, ਮੈਂ ਹਾਲਾਂਕਿ
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਜਿਹੜੀਆਂ ਉਹਨਾਂ ਦੇ ਘਰ ਦੇ ਬਾਹਰ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਸਾਰਾ ਇਹ ਮਾਮਲਾ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਹੁਣ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ ਔਰ ਰਾਤ ਜਿਹੜਾ ਤੁਹਾਨੂੰ ਮਾਮਲਾ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਮਨੋਰੰਜਨ ਕਾਲੀਆ ਹੋਰਾਂ ਦੇ ਘਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੇ ਕਰ ਰਹੇ ਹਾਂ, ਜਿੱਥੇ ਅੰਦਰ ਫੋਰੈਂਸਿਕ ਟੀਮ ਵੀ ਜਿਹੜੀ ਮੌਕੇ ਤੇ ਹੁਣ ਪਹੁੰਚ ਚੁੱਕੀ ਹੈ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਜਾ ਰਹੀਆਂ ਨੇ ਔਰ ਧਮਾਕੇ ਵਾਲੀ ਜਗ੍ਹਾ ਦੇ ਉੱਪਰ ਜਿਹੜਾ ਕਾਫੀ ਜਿਹੜਾ ਗਹਿਰਾ ਖੱਡਾ ਉਹ ਵੀ ਪੈ ਚੁੱਕਾ ਔਰ ਅੰਦਰ ਜਿਹੜਾ ਸਮਾਨ ਹੈ ਕਾਫੀ ਜਿਹੜਾ ਨੁਕਸਾਨ ਹੋਇਆ ਔਰ ਭਾਜਪਾ ਦੇ ਵੀ ਜਿਹੜੇ ਆਗੂ ਨੇ, ਬਾਕੀ ਸਾਰੇ ਹੀ ਜਿਹੜੀ ਲੀਡਰਸ਼ਿਪ ਹੈ ਭਾਜਪਾ ਦੀ ਪਹੁੰਚ ਰਹੀ ਹੈ ਰਾਤ ਉਹਨਾਂ ਦਾ ਜਿਹੜਾ ਪਤਾ ਲੈਣ ਦੇ ਲਈ ਔਰ ਪੁਲਿਸ ਦੇ ਵੀ ਜਿਹੜੇ ਉੱਚ ਅਧਿਕਾਰੀ ਹੈ ਮੌਕੇ ਤੇ ਪਹੁੰਚ ਰਹੇ ਆ। ਸੋ ਉਸ ਚੀਜ਼ ਨੂੰ ਹੁਣ ਜਿਹੜਾ ਕਵਰ ਕਰਕੇ ਜਿਹੜਾ ਸੀਲ ਕਰ ਦਿੱਤਾ ਗਿਆ।
ਆਪਣੇ ਆਪ ਦੇ ਵਿੱਚ ਪੰਜਾਬ ਦੀ ਕਾਨੂੰਨ ਜਿਹੜੀ ਵਿਵਸਥਾ ਹੈ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਪਰ ਇਸ ਤਰੀਕੇ ਦੇ ਨਾਲ
ਸੋ ਬਾਕੀ ਜਲਦ ਤੁਹਾਨੂੰ ਜਿਹੜੀ ਹੈ ਦੁਬਾਰਾ ਅਪਡੇਟ ਜਿਹੜੀ ਸਾਂਝੀ ਕੀਤੀ ਜਾਏਗੀ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।